ਇਹ ਜਿੰਨੀਆਂ ਵੀ ਸਰਕਾਰਾਂ, ਮੈਨੂੰ ਸਮਝ ਨਹੀਂ ਆਉਂਦੀ ਇਹ ਗੱਲ ਵੀ ਇਹਨਾਂ ਦੇ ਵਿੱਚ ਬਦਲੇ ਦੀ ਭਾਵਨਾ ਕਿਉਂ ਆ ਜਾਂਦੀ ਹੈ, ਵੀ ਅਸਲ ਦੇ ਵਿੱਚ ਕਿਉਂ ਭੁੱਲ ਜਾਂਦੇ ਨੇ ਇਹ ਲੋਕ, ਜਿਨ੍ਹਾਂ ਨੂੰ ਐਡੇ ਮੁੱਖ ਮੰਤਰੀ ਦਾ ਦਰਜਾ ਮਿਲ ਜਾਂਦਾ ਹੈ, ਮੰਤਰੀ ਬਣ ਜਾਂਦੇ ਨੇ, ਸਰਕਾਰਾਂ ਦਾ ਸਾਰਾ ਕੰਮ ਤਾਮਜਾਮ ਇਹਨਾਂ ਦੇ ਹੱਥ 'ਚ ਆ ਜਾਂਦਾ ਹੈ, ਵੀ ਇੱਦਾਂ ਜਾਪਦਾ ਵੀ ਜਿਵੇਂ ਦੁਬਾਰਾ ਤਾਂ ਕਦੀ ਜ਼ਿੰਦਗੀ 'ਚ ਇਹਨਾਂ ਨੂੰ ਚਾਹੀਦਾ ਹੀ ਨਹੀਂ, ਜਾਂ ਦੁਬਾਰਾ ਤਾਂ ਇਹਨਾਂ ਨੂੰ ਮਿਲਣਾ ਹੀ ਨਹੀਂ ਕਦੀ।
ਹੂੰ ਹੂੰ ਜੀ। ਹੂੰ
ਲੋਕੀ ਅੱਜ ਵੀ ਕਹਿੰਦੇ ਆ ਵੀ ਇਹਨਾਂ ਦੀ ਸਰਕਾਰ ਚਲਾਉਣ ਵਾਲੇ ਉਹ ਦਿੱਲੀ ਵਾਲੇ ਚਲਾ ਰਹੇ ਆ ਜੀ, ਉਹ ਜਿਹੜੇ ਆਪਣੇ ਇਹਨਾਂ ਦੇ ਬੰਦੇ ਆ, ਉਹ ਹੁਣ ਦੇਖੋ ਕੀ ਇੰਨਾ ਕੁਝ ਹੋ ਜਾਂਦਾ, ਕੀ ਕਰ ਰਹੇ ਨੇ ਇਹਨਾਂ ਦੇ ਬੰਦੇ, ਇਹਨਾਂ ਦੇ ਬੰਦੇ ਕੀ ਕਰ ਰਹੇ ਨੇ?
ਜੀ ਜੀ। ਹੂੰ
ਬੀਤੇ ਦਿਨੀ ਹੁਣ ਇਹਨਾਂ ਨੇ ਇੱਕ ਉੱਥੇ ਆਪਣੀ ਆਮ ਆਦਮੀ ਪਾਰਟੀ ਦੇ ਅੰਦਰ ਜੇਲ੍ਹ 'ਚ ਬੈਠੇ ਬੰਦੇ ਦਾ ਉਹਦੀ ਡਿਊਟੀ ਲਗਾ ਦਿੱਤੀ ਕਿ ਉਹਦੇ ਬਾਰੇ ਕੋਈ ਅਮਨ ਅਰੋੜੇ ਦੀ ਕੋਈ ਆਵਾਜ਼ ਨਹੀਂ ਆਈ, ਕੋਈ ਬਿਆਨ ਨਹੀਂ ਆਇਆ, ਕੋਈ ਭਗਵੰਤ ਮਾਨ ਨੇ ਕੁਝ ਨਹੀਂ ਕਿਹਾ।
ਜੀ। ਆਵਾਜ਼ ਨਹੀਂ ਜੀ।
ਕਿ ਕਹਿਣ ਦਾ ਭਾਵ ਇਹ ਹੈ ਕਿ ਇਹ ਸਾਰੀਆਂ ਚੀਜ਼ਾਂ ਲੋਕਾਂ ਨੂੰ ਨਜ਼ਰ ਨਹੀਂ ਆਉਂਦੀਆਂ ਵੀ ਪਤਾ ਹੀ ਹੈ ਵੀ ਜੇ ਤੁਹਾਡੇ ਕੋਲ ਕਰਿੰਦੇ ਬੈਠੇ ਬਾਹਰ ਕੰਮ ਵਾਲੇ ਇੰਨੇ ਕੈਬਨਿਟ ਮੰਤਰੀ ਵਧੀਆ ਵਧੀਆ ਬੈਠੇ ਆ ਤੇ ਉਹਨਾਂ ਦੀ ਡਿਊਟੀ ਵੀ ਲਾਈ ਜਾ ਸਕਦੀ ਹੈ।
ਹੂੰ ਹੂੰ
ਭਗਵੰਤ ਮਾਨ ਜੀ ਨੂੰ ਇਹ ਗੱਲ ਕਹਿਣਾ ਕਿ ਭਾਈ ਮੇਰੀ ਗੱਲ ਸੁਣੋ, ਤੁਸੀਂ ਪਬਲਿਕ ਦਾ ਕੰਮ ਦੇਖੋ ਵੀ ਪਬਲਿਕ ਨੂੰ ਕਿਹੜੀ ਚੀਜ਼ ਦੀ ਰਿਕੁਆਇਰਮੈਂਟ ਆ।
ਹੂੰ ਹੂੰ
ਲੋਕ ਆਪਣੇ ਸੜਕਾਂ ਦਾ, ਆਪਣੇ ਪਾਣੀ ਦਾ, ਰਹਿਣ ਸਹਿਣ ਦਾ, ਜਿਵੇਂ ਤੁਸੀਂ ਬਿਜਲੀ ਦੀ ਕੋਈ ਸਹੂਲਤ ਦੇ ਰਹੇ ਹੋ, ਕੁਝ ਵੀ ਹੈ, ਵਪਾਰੀ ਜਿਹੜੇ ਕਿਹੜੇ ਦੁਖੀ ਚੱਲ ਰਹੇ ਸੀ, ਤੁਸੀਂ ਉਹਨਾਂ ਦੀਆਂ ਸਹੂਲਤਾਂ ਬਾਰੇ ਧਿਆਨ ਰੱਖ ਰਹੇ ਹੋ।
ਹੂੰ ਹੂੰ
ਇਹ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਣ ਦੀ ਲੋੜ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਇੱਕ ਵਾਰ ਫਿਰ ਤੋਂ ਰੂਬਰੂ ਹੋਏ ਹਾਂ ਪ੍ਰੋਗਰਾਮ ਚਰਚਾ ਦਾ ਵਿਸ਼ਾ ਲੈ ਕੇ, ਜਿਸ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਅਹਿਮ ਮੁੱਦਿਆਂ ਬਾਰੇ, ਜਿਨ੍ਹਾਂ ਦੇ ਬਾਰੇ ਜਾਣਨਾ ਸਾਡੇ ਦਰਸ਼ਕਾਂ ਲਈ ਬੇਹੱਦ ਜ਼ਰੂਰੀ ਹੈ ਔਰ ਕਿਤੇ ਨਾ ਕਿਤੇ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ। ਸੋ ਮੇਰੇ ਨਾਲ ਮੇਰੇ ਇਸ ਚੈਨਲ ਦੇ ਚੀਫ ਐਡੀਟਰ ਮੌਜੂਦ ਨੇ ਬੀਕੇ ਬਵੇਜਾ ਜੀ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ।
ਨਮਸਕਾਰ ਜੀ, ਨਮਸਕਾਰ ਮੈਡਮ ਜੀ।
ਜੀ ਸਰ, ਅੱਜਕੱਲ ਪੰਜਾਬ ਦੇ ਵਿੱਚ ਸਿਆਸਤ ਬਹੁਤ ਹੀ ਜ਼ਿਆਦਾ ਗਰਮਾਈ ਹੋਈ ਔਰ ਜੇ ਜ਼ਿਕਰ ਕੀਤਾ ਜਾਵੇ ਤਾਂ ਪੰਜਾਬ ਦੀ ਸਿਆਸਤ ਦੇ ਵਿੱਚ ਖਾਸ ਕਰਕੇ ਹਰ ਕਿਸੇ ਦੇ ਜ਼ਿਹਨ ਦੇ ਵਿੱਚ ਟੌਪਿਕ ਆਉਂਦਾ ਕੰਚਨਪ੍ਰੀਤ ਕੌਰ ਦਾ। ਗ੍ਰਿਫਤਾਰੀ ਹੋਈ ਸੀ, ਬੇਸ਼ੱਕ ਤਰੀਕੇ ਦੇ ਨਾਲ ਬਾਇੱਜ਼ਤ ਬਰੀ ਵੀ ਕਰ ਦਿੱਤਾ ਗਿਆ ਸੀ, ਪਰ ਲੱਗਦਾ ਸਰ ਸਵਾਲ ਉੱਠਦੇ ਨੇ ਕਿ ਦੇਰ ਰਾਤ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਂਦਾ, ਫਿਰ ਸਵੇਰੇ ਚਾਰ ਵਜੇ ਫੈਸਲਾ ਸੁਣਾਇਆ ਜਾਂਦਾ, ਪਿੱਛੇ ਸਟੋਰੀ ਕੀ ਲੱਗਦੀ ਹੈ ਤੁਹਾਨੂੰ?
ਦੇਖੋ ਮੈਡਮ, ਪਹਿਲੀ ਗੱਲ ਤੇ ਇਹ ਹੈ ਵੀ ਜਿੱਦਾਂ ਸਰਕਾਰ ਦੀ ਨਾ ਇਸ ਤਰ੍ਹਾਂ ਜਾਪਦਾ ਜਿਵੇਂ ਸਾਰਾ ਜੋ ਵੀ ਸਰਕਾਰ ਕੰਮ ਕਰ ਰਹੀ, ਦੇਖੋ ਕੰਮ ਦੇ ਬਹੁਤ ਵੱਡੇ ਵੱਡੇ ਫੈਸਲੇ ਕਰ ਰਹੀ ਹੈ ਵੀ ਅਸੀਂ ਆਹ ਕਰ ਰਹੇ ਹਾਂ ਦੋ ਸਾਲਾਂ 'ਚ, ਤਿੰਨ ਸਾਲਾਂ 'ਚ ਬਿਜਲੀ ਫ੍ਰੀ ਚੱਲ ਰਹੀ, ਬੜਾ ਕੁਝ ਹੋ ਰਿਹਾ, ਠੀਕ ਹੈ।
ਜੀ ਹੂੰ ਹੂੰ ਜੀ ਜੀ
ਇਹ ਸਾਰੀਆਂ ਗੱਲਾਂ ਦੇ ਨਾਲ ਨਾਲ ਜਿਵੇਂ ਕਹਿੰਦੇ ਨੇ ਵੀ ਕੋਈ ਵੀ ਸਰਕਾਰ ਹੈ, ਭਾਵੇਂ ਪਹਿਲਾਂ ਵੀ ਸਰਕਾਰਾਂ ਬੜੀਆਂ ਆਈਆਂ, ਤਜਰਬਾ ਜਿਹੜਾ ਨਾ ਬਹੁਤ ਵੱਡੀ ਚੀਜ਼ ਹੈ।
ਜੀ
ਉਹ ਤਜਰਬਾ ਇੱਦਾਂ ਜਾਪਦਾ ਜਿਵੇਂ ਨਾਨ ਐਕਸਪੀਰੀਅੰਸ ਕੰਮ ਹੁੰਦਾ ਕਿ ਤੁਸੀਂ ਦੇਖੋ ਤੁਹਾਡਾ ਇੱਥੇ ਰਾਜ ਹੈ, ਤੁਹਾਡੀ ਸਿਆਸਤ ਹੈ, ਸਭ ਕੁਝ ਸਹੀ ਚੱਲ ਰਿਹਾ, ਤੁਹਾਡੇ ਕੋਲ ਬਾਨਵੇਂ ਤੁਹਾਨੂੰ ਮੈਂਡੇਟ ਮਿਲਿਆ ਐਡਾ ਵੱਡਾ, ਇੱਕ ਛੋਟੀ ਜਿਹੀ ਜਿਹਨੂੰ ਕਹਿ ਲਓ ਇੱਕ, ਜਦੋਂ ਕਿ ਸਾਨੂੰ ਇਹ ਪਤਾ ਵੀ ਭਾਵੇਂ ਸਾ ਸਰਕਾਰ ਦਾ ਜਿਹੜਾ ਟਾਈਮ ਪੀਰੀਅਡ ਉਹ ਸਾਲ ਸਵਾ ਸਾਲ ਰਹਿ ਗਿਆ, ਇੱਕ ਜੀਵਨੀ ਚੋਣ ਹੁੰਦੀ ਹੈ, ਉਸ ਚੋਣ ਦੇ ਵਿੱਚ ਇੰਨੀ ਵੱਡੀ ਇੱਜ਼ਤ ਦਾ ਸਵਾਲ ਹੋ ਜਾਂਦਾ ਵੀ ਕਰੋ ਜਾਂ ਮਰੋ।
ਹੂੰ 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 ਜੀ। ਜੀ ਹੂੰ
ਲੈ ਵੀ ਭਾਈ ਜੇ ਅਸੀਂ ਹਾਰ ਗਏ, ਜੇ ਜੇ ਅਸੀਂ ਹਾਰ ਗਏ ਤਾਂ ਕੀ ਬਣੂਗਾ ਸਾਡਾ?
ਹੂੰ ਹੂੰ ਜੀ ਹਾਂ ਜੀ
ਤੇ ਜਦੋਂ ਕੋਈ ਸੱਤਾਧਾਰੀ ਸਰਕਾਰ ਕੋਲ ਸਾਰਾ ਫਰਨੀਚਰ ਫਿਕਚਰ ਇਹ ਉਹ ਅਲਟੀਮੇਟਲੀ ਸਾਰਾ ਟੋਟਲੀ ਉਹਨਾਂ ਦਾ ਸਾਰਾ ਸਿਸਟਮ ਹੁੰਦਾ ਹੈ, ਆਪਣੀ ਸਰਕਾਰ, ਆਪਣੀ ਸਿਆਸਤ, ਸਾਰੇ ਬੰਦੇ, ਐਡਮਿਨਿਸਟ੍ਰੇਸ਼ਨ ਸਾਰੀ ਆਪਣੀ, ਤੇ ਉਸ ਦੇ ਵਿੱਚ ਆਪਣੇ ਆਪ ਨੂੰ ਐਦਾਂ ਜਾਪਦਾ ਕਿ ਜਿਵੇਂ ਸਰਕਾਰ ਨੂੰ ਵੀ ਕਿਤੇ ਸਾਡੀ ਸੀਟ ਸਾਡੇ ਹੱਥੋਂ ਵਿਚਰ ਨਾ ਜਾਵੇ, ਨਿਕਲ ਨਾ ਜਾਵੇ।
ਹੂੰ ਜੀ ਹੂੰ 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 ਹੂੰ
ਔਰ ਉਹਦੇ ਨਾਲ ਇੱਕ ਬਹੁਤ ਜਿਹੜੀ ਵੱਡੀ ਗੱਲ ਬਣ ਕੇ ਆਂਦੀ ਕੰਚਨਪ੍ਰੀਤ, ਜਿਹਦਾ ਅੱਜ ਦੀ ਡੇਟ 'ਚ ਇਹਨਾਂ ਦੇ ਉੱਤੇ ਏਡਾ ਵੱਡਾ ਹੁਆ ਜਾਪਦਾ ਸੀ ਕਿ ਲੈ ਵੀ ਭਾਈ ਕੰਚਨਪ੍ਰੀਤ ਨੇ, ਜਿਹੜਾ ਕੰਚਨਪ੍ਰੀਤ ਦਾ ਹਸਬੰਡ ਹੈ ਉਹ ਗੈਂਗਸਟਰ ਹੈ, ਉਹਦੇ ਤੇ ਤੇਈ ਪਰਚੇ ਹੋਏ ਹੋਏ ਆ, ਵੀ ਉਹ ਕੰਚਨਪ੍ਰੀਤ ਦੇ ਨਾਲ ਜਿਹੜੇ ਸਪੋਰਟਿੰਗ ਬੰਦੇ ਸੀ, ਕਿਉਂਕਿ ਕੰਚਨਪ੍ਰੀਤ ਵੀ ਸੈਕੰਡ ਕੈਂਡੀਡੇਟ ਸੀ, ਨਾਟ ਫਾਰ ਐਨੀ ਕੈਂਡੀਡੇਟ, ਇਹਦੀ ਮਦਰ ਕੈਂਡੀਡੇਟ ਸੀ ਸੁਖਵਿੰਦਰ ਕੌਰ।
ਹੂੰ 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 ਜੀ। ਹੂੰ ਮਦਰ ਕੈਂਡੀਡੇਟ ਸੀ ਜੀ।
ਤੇ ਉਹ ਕੈਂਡੀਡੇਟ ਦੇ ਨਾਲ ਇਹਨਾਂ ਨੂੰ ਇਹ ਜਾਪਦਾ ਸੀ ਵੀ ਅਕਾਲੀ ਦਲ ਦਾ ਜਿਹੜਾ ਬੰਦਾ ਹੈਗਾ, ਜਿਹੜਾ ਖੜਾ ਹੈ, ਕਿਤੇ ਜਿੱਤ ਗਿਆ ਕਿ ਸਾਡੀ ਆਉਣ ਵਾਲੀ ਸਰਕਾਰ ਬਾਰੇ ਕੀ ਹੋਊਗਾ।
ਹੂੰ ਹੂੰ ਜੀ।
ਤੇ ਇਹਨਾਂ ਨੇ ਇਸ ਤਰ੍ਹਾਂ ਤਰ੍ਹਾਂ ਦੇ ਟੌਪ ਟੌਪ ਦੇ ਉੱਪਰ ਖਿੱਚ ਧੂ ਕੇ ਇਦਾਂ ਦੇ ਇਲਜ਼ਾਮ ਲਗਾਏ ਕਿ ਭਾਈ ਵੋਟਰਾਂ ਨੂੰ ਜਾ ਕੇ ਇਹ ਧਮਕਾ ਰਹੇ ਨੇ, ਔਰ ਇਸ ਤਰ੍ਹਾਂ ਈਵਨ ਇੱਥੇ ਤੱਕ ਕਿ ਪਰਚੇ ਵੀ ਹੋ ਗਏ, ਉਹ ਪਰਚੇ ਹੋ ਗਏ।
ਹੂੰ ਹੂੰ ਪਰਚੇ ਹੋਏ।
ਔਰ ਉਹਦੇ ਬਾਅਦ ਕੀ ਕੁਛ ਵੀ ਉੱਥੋਂ ਫੋਨ ਆ ਰਹੇ ਆ, ਬਾਹਰੋਂ ਫੋਰਨ ਤੋਂ ਫੋਨ ਕਰਾ ਰਹੇ ਆ ਜੀ, ਉਹਦੇ ਆਪਣੇ ਹਸਬੰਡ ਦੇ ਫੋਨ ਆ ਰਹੇ ਆ, ਤੇ ਕਿਸੇ ਕਿੱਥੇ ਕਿੱਥੇ ਕੇਸ ਘੁੰਮਦਾ, ਉਹ ਘੁੰਮ ਫਿਰ ਕੇ ਕੇਸ ਕੰਚਨਪ੍ਰੀਤ ਪਹਿਲਾਂ ਜੀ ਕਿਸੇ ਇਹਨੂੰ ਫਲਾਣੇ ਐਸਐਸਪੀ ਨੇ ਭਜਾਤਾ ਇੱਥੋਂ, ਉਹਦਾ ਹੱਥ ਰਿਹਾ, ਉਹਨੇ ਗ੍ਰਿਫਤਾਰ ਨਹੀਂ ਕੀਤਾ ਤੇ ਉਹਨੂੰ ਜਸਟ ਉੱਥੇ ਮੁਅੱਤਲ ਕਰ ਦਿੱਤਾ ਜਾਂਦਾ।
ਹੂੰ ਫੋਰ ਹੂੰ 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 ਜੀ ਜੀ।
ਔਰ ਉਹਦੇ ਨਾਲ ਸਰਕਾਰ ਨੂੰ ਆਪਣੇ ਆਪ ਦੇ ਵਿੱਚ ਇਹ ਜਾਪਦਾ ਵੀ ਸਾਡਾ ਇੱਥੋਂ ਇਹ ਭਾਵੇਂ ਸੀਟ ਅਸੀਂ ਹੁਣ ਜਿੱਤ ਲਈ ਹੈ, ਉਹ ਜਿੱਤਣ ਤੋਂ ਬਾਅਦ ਅਸੀਂ ਅਸੀਂ ਕੁਝ ਕੀਤਾ ਨਹੀਂ, ਤੇ ਉਹ ਦੁਬਾਰਾ ਉਸ ਚੀਜ਼ ਦੇ ਉੱਤੇ ਪੂਰਾ ਕਨਸੈਂਟਰੇਟ ਕਰਦੇ ਆ ਕਿ ਭਾਈ ਉਹਨੂੰ ਗ੍ਰਿਫਤਾਰ ਕਰਕੇ, ਔਰ ਅੱਧੀ ਰਾਤ ਤੱਕ, ਅੱਧੀ ਰਾਤ ਤੱਕ ਹੀ ਤੜਕੇ ਸਵੇਰ ਤੱਕ, ਰਾਤ ਨੂੰ ਅੱਠ ਵਜੇ ਕੋਰਟ ਲੱਗ ਕੇ ਸਵੇਰੇ ਚਾਰ ਵਜੇ ਤੱਕ।
ਹੂੰ ਜੀ। ਹੂੰ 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 ਸਵੇਰ ਤੱਕ।
ਔਰ ਮੇਰੇ ਖਿਆਲ ਨਾਲ ਸੱਠ ਸੱਤਰ ਸਾਲ ਦੇ ਐਕਸਪੀਰੀਅੰਸ ਦੇ ਵਿੱਚ ਪਹਿਲੀ ਵਾਰੀ ਦੇਖਿਆ ਕਿ ਅੱਧੀ ਰਾਤ ਨੂੰ ਸਰਕਾਰ ਪੰਜਾਬ ਦੇ ਵਿੱਚ ਖਾਸ ਕਰਕੇ ਕਿ ਅੱਧੀ ਰਾਤ ਨੂੰ ਤਰਨਤਾਰਨ ਦੇ ਵਿੱਚ ਕੋਰਟ ਲੱਗੀ ਹੋਵੇ ਤੇ ਕੰਚਨਪ੍ਰੀਤ ਦੇ ਹੱਕ 'ਚ ਫੈਸਲਾ ਹੋਇਆ ਹੋਵੇ, ਔਰ ਕਿਉਂਕਿ ਜਿਹੜਾ ਫੈਸਲਾ ਵੀ ਹੋਇਆ ਵੀ ਹਾਈ ਕੋਰਟ ਦੇ ਡੰਡੇ ਦੇ ਜ਼ੋਰ ਨਾਲ ਕਿ ਭਾਈ ਉੱਥੇ ਜਾ ਕੇ ਤੁਸੀਂ ਉਹਨੂੰ ਏਦਾਂ ਏਦਾਂ ਆਪਣਾ ਪੇਸ਼ ਕਰੋ ਤੇ ਜਾ ਕੇ ਉਹਦਾ ਰਾਤੋਂ ਰਾਤ ਫੈਸਲਾ ਕਰੋ, ਏਦਾਂ ਜਾਪਦਾ।
ਹੂੰ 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 ਡੰਡੇ ਦੇ। ਹੂੰ
ਔਰ ਸਰਕਾਰ ਦੇ ਵਿੱਚ ਸਰਕਾਰ ਜਿਹੜੀ ਹੈਗੀ ਆਪਣੇ ਆਪ ਦੇ ਵਿੱਚ ਇੰਨੀ ਘਬਰਾਈ ਹੋਈ, ਇੰਨਾ ਇਸ ਤਰ੍ਹਾਂ ਦਾ ਜਿਵੇਂ ਜਾਪ ਰਿਹਾ ਵੀ ਜਿਵੇਂ ਉਹਨਾਂ ਦੀ ਇੰਨੀ ਕਿਰਕਰੀ ਹੋ ਗਈ ਹੋਵੇ ਕਿ ਲੈ ਵੀ ਹੋ ਕੀ ਗਿਆ।
ਹੂੰ ਹੂੰ ਹੂੰ
ਮੇਨ ਜਿਹੜੀ ਗੱਲ ਹੈ, ਇਹ ਚੀਜ਼ ਹਾਈਲਾਈਟ ਹੋਈ ਹੋਈ ਹੈ ਵੀ ਉਹਨੂੰ ਬਰੀ ਕਿਵੇਂ ਕਰਤਾ ਜਾਂ ਉਹਦਾ ਕਿਵੇਂ ਸਾਰਾ ਸਿਸਟਮ ਬਣਿਆ ਹੈ।
ਹਾਂ ਜੀ। ਪਰ ਸਰ, ਦੇਰ ਰਾਤ ਤੱਕ ਅਦਾਲਤ ਲੱਗਣੀ, ਫਿਰ ਬਹਿਸ ਹੋਣੀ, ਹਾਲਾਂਕਿ ਦੋ ਵਜੇ ਤੱਕ ਕਲੀਅਰ ਹੋ ਗਿਆ ਸੀ ਪਰ ਫੈਸਲਾ ਚਾਰ ਵਜੇ ਤੱਕ ਆਇਆ। ਰਾਤ ਦਾ ਸਮਾਂ ਹੀ ਕਿਉਂ ਲੱਗਦਾ, ਕਿਉਂ ਚੂਜ਼ ਕੀਤਾ?
ਦੇਖੋ, ਗੱਲ ਇਹ ਹੈ ਵੀ ਵੈਸੇ ਤਾਂ ਜਿਹੜੀਆਂ ਕੋਰਟਾਂ ਦਾ ਜਿਹੜਾ ਟਾਈਮ ਹੈਗਾ ਉਹ ਸਾਰਿਆਂ ਨੂੰ ਪਤਾ ਹੈ ਵੀ ten to four, ten to five courts ਹੁੰਦੀਆਂ ਸਾਰੀਆਂ, ਬਟ ਕਿਸੇ ਵੇਲੇ ਇਸ ਤਰ੍ਹਾਂ ਦਾ ਕੋਈ ਕੇਸ ਜਿਹੜਾ ਇੰਨਾ ਹਾਈਲਾਈਟਰ, ਜਿਹੜਾ ਕਿ ਬਹੁਤ ਵੱਡਾ ਕੇਸ ਹੋਵੇ ਪੰਜਾਬ ਦੇ ਲੈਵਲ 'ਚ, ਉਹਨੂੰ ਵੱਡਾ ਬਣਾਇਆ ਗਿਆ, ਉਹ ਬਣਾਇਆ ਗਿਆ ਕਿ ਇੱਕ ਹਾਈ ਕੋਰਟ ਤੱਕ ਪਹੁੰਚ ਜਾਂਦੇ, ਉਹਨਾਂ ਨੇ ਉੱਥੇ ਲਗਾਤੀ ਅਪੀਲ।
ਹੂੰ ਜੀ। ਜੀ ਜੀ। ਹੂੰ ਹੂੰ ਹੂੰ
ਉਹਦਾ ਕਾਰਨ ਇਹ ਸੀਗਾ ਕਿ ਉਹਨਾਂ ਨੇ ਅੱਗੋਂ ਡਾਇਰੈਕਸ਼ਨ ਦੇਤੀਆਂ ਕਿ ਤਰਨਤਾਰਨ ਉੱਥੇ ਜਾ ਕੇ ਕੋਰਟ ਦੇ ਵਿੱਚ ਤੁਸੀਂ ਜਾ ਕੇ ਇਹਨੂੰ ਪੇਸ਼ ਕਰੋ, ਪੇਸ਼ ਕਰਕੇ ਕੋਰਟ ਦੇ ਵਿੱਚ ਪੇਸ਼ ਕਰਕੇ ਦੇਖੋ, ਉਹ ਉਹਨਾਂ ਨੂੰ ਸਰਕਾਰ ਤੋਂ ਇਲਾਵਾ ਜਿਹੜੀ ਨਿਆਂਪਾਲਿਕਾ ਹੈ ਨਾ, ਉਹ ਜਿਹੜੀਆਂ ਚੀਜ਼ਾਂ ਉਹਨਾਂ ਦੇ ਸਾਹਮਣੇ ਪੇਸ਼ ਹੁੰਦੀਆਂ, ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਏਡੇ ਵੱਡੇ ਵੱਡੇ ਸੀਨੀਅਰ ਜੱਜ ਬੈਠੇ ਹੁੰਦੇ ਆ।
ਹੂੰ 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 ਹੂੰ
ਸੀਜੀਐਮ ਦੀ ਕੋਰਟ ਸੀ, ਉੱਥੇ ਪਤਾ ਲੱਗ ਜਾਂਦਾ ਵੀ ਭਾਈ ਪੰਕਜ ਵਰਮਾ ਦੀ ਕੋਰਟ ਸੀ, ਉੱਥੇ ਉਸ ਕੋਰਟ ਦੇ ਵਿੱਚ ਪਤਾ ਲੱਗਦਾ ਵੀ ਇਹ ਜਿਹੜੀ ਜੋ ਵੀ ਕਾਰਵਾਈ ਹੈਗੀ, ਪਤਾ ਲੱਗਦਾ ਉਹਨੂੰ ਵੀ ਲੈ ਵੀ ਇਹ ਨਜਾਇਜ਼ ਹੀ ਜਿਹੜਾ ਲੱਗ ਰਿਹਾ, ਧੱਕਾ ਹੋ ਰਿਹਾ ਕਿਸਮ ਦਾ।
ਜੀ ਹੂੰ ਹੂੰ
ਉਹਨਾਂ ਨੂੰ ਇਹ ਸੀ ਵੀ ਇਹ ਜਿਹੜਾ ਇੱਥੋਂ ਜਿਹਨੂੰ ਉਹ ਕੀ ਆਰੋਪੀ ਜਾਂ ਮੁਜਰਮ ਬਣਾ ਰਹੇ ਸੀਗੇ ਕਿ ਭਾਈ ਇਹਨਾਂ ਨੂੰ ਜੇਲ੍ਹ ਹੋਊਗੀ ਜਾਂ ਫਲਾਣਾ ਹੋਊਗਾ, ਤੇ ਕੋਰਟ ਨੂੰ ਇਹ ਲੱਗ ਰਿਹਾ ਸੀ ਕਿ ਨਹੀਂ, ਇਹਨੂੰ ਰਾਤੋਂ ਰਾਤ ਜਿਵੇਂ ਵੀ ਇਹਨੂੰ ਇੱਥੋਂ ਕੋਰਟ 'ਚ ਹੀ ਬਰੀ ਕਰ ਦਿੰਦੇ ਆ, ਨਾਟ ਫਾਰ ਕਿ ਜੇਲ੍ਹ 'ਚ ਭੇਜਿਆ ਹੀ ਨਹੀਂ ਜਾਂਦਾ ਉਹਨਾਂ ਨੂੰ।
ਹੂੰ ਹੂੰ ਜੇਲ੍ਹ 'ਚ ਭੇਜਿਆ ਨਹੀਂ ਜਾਂਦਾ ਜੀ।
ਹਾਂ, ਇੱਕ ਇੱਕ ਦੇਖੋ, ਲੇਡੀਜ਼ ਹੋਣ ਦੇ ਨਾਤੇ ਕਈ ਚੀਜ਼ਾਂ ਉੱਥੇ ਸਵਾਲ ਉੱਠਦਾ। ਸਵਾਲ ਇਹ ਉੱਠਦਾ, ਦੇਖੋ ਜੀ, ਉਹ ਕਿ ਕਿਤੇ ਐਕਸ ਮਿਲਟਰੀ ਮੈਨ ਦੀ ਮਤਲਬ ਬੇਟੀ ਆ, ਫੌਜੀ ਦੀ ਬੇਟੀ ਹੈ, ਅਗਰ ਉਹਦਾ ਘਰ ਵਾਲਾ ਅਗਰ ਮੰਨ ਲਓ ਗੈਂਗਸਟਰ ਦਾ ਜਾਂ ਉਹਦੇ ਤੇ ਕੋਈ ਪਰਚੇ, ਤੇ ਉਹਦਾ ਕੀ ਕਸੂਰ ਹੈ?
ਹੂੰ ਹੂੰ ਜੀ, ਧਰਮੀ ਫੌਜੀ ਦੀ ਬੇਟੀ। ਹੂੰ ਉਹਦਾ ਕੀ?
ਉਹਦਾ ਤਾਂ ਕੋਈ ਕਸੂਰ ਹੀ ਨਹੀਂ ਇਸ ਗੱਲ ਦਾ।
ਜੀ ਜੀ
ਜੇ ਉਹ ਘਰ ਦਾ ਕੋਈ ਵੀ ਜੀ ਖੜਾ ਹੋਵੇ, ਚਾਹੇ ਉਹ ਕਿਸੇ ਦਾ ਫਾਦਰ ਹੈ, ਮਦਰ ਹੈ, ਕੋਈ ਬੇਟਾ ਹੈ, ਭਰਾ, ਭੈਣ, ਕੁਝ ਵੀ ਹੈ, ਤਾਂ ਉਹ ਨਾਰਮਲੀ ਉਹਦੇ ਯਾਰ ਦੋਸਤ ਮਿੱਤਰ ਜਾਂ ਉਹਦੇ ਗੁਆਂਢੀ ਜਾਂ ਰਿਸ਼ਤੇਦਾਰ ਜਾਂ ਆਪਣੇ ਜਿੰਨੇ ਵੀ ਸਗੇ ਸੰਬੰਧੀ ਜਾਂ ਵਰਕਰ ਹੈ, ਉਹ ਹੈਲਪ ਤਾਂ ਕਰਦੇ ਹੀ ਨੇ।
ਹੂੰ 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 ਜੀ
ਇਹ ਤਾਂ ਫਿਰ ਉਹਦੇ ਕੁੜੀ ਸੀ ਤੇ ਕੁੜੀ ਹੋਣ ਦੇ ਨਾਤੇ ਇੱਕ ਸੈਕੰਡ ਕੈਂਡੀਡੇਟ ਵੀ ਸੀ।
ਹੂੰ
ਜੇ ਇਹਦੀ ਉਹਨਾਂ ਨੂੰ ਇੰਨੀ ਤਕਲੀਫ ਹੋਈ ਵੀ ਇਹਨੇ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਉੱਥੇ ਵਾਪਰਤੀਆਂ ਕਰਤੀਆਂ, ਲੈ ਵੀ ਜਿਹਦਾ ਡਾਇਰੈਕਟ ਪਰਚਾ ਇਹਦੇ ਤੇ ਨਾਮ ਤੇ ਕਰ ਦਿੱਤਾ ਗਿਆ, ਜਿਹੜੀ ਕਿ ਉਹ ਗੱਲ ਮੁਨਾਸਬ ਲੱਗਦੀ ਨਹੀਂ ਸੀਗੀ।
ਜੀ ਹੂੰ ਜੀ ਜੀ ਬਿਲਕੁਲ
ਮੇਨ ਗੱਲ।
ਜੀ ਬਿਲਕੁਲ। ਸੋ ਕੰਚਨਪ੍ਰੀਤ ਕੌਰ ਨੂੰ ਬਾਇੱਜ਼ਤ ਬਰੀ ਕੀਤਾ ਗਿਆ। ਉਸ ਤੋਂ ਬਾਅਦ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਦਾ ਬਿਆਨ ਵੀ ਆਇਆ ਕਿ ਅਦਾਲਤ ਦੇ ਫੈਸਲੇ ਨੇ ਸਰਕਾਰ ਦੇ ਮੂੰਹ ਦੇ ਉੱਤੇ ਚਪੇੜ ਮਾਰੀ ਹੈ।
ਹਾਂਜੀ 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 ਬਿਲਕੁਲ, ਤਾਂ ਹੀ ਮੈਂ ਕਹਿ ਰਿਹਾ ਬਹੁਤ ਕਿਰਕਰੀ ਉਹਨਾਂ ਦੀ ਇਦਾਂ ਹੋਈ ਹੈ, ਅੱਜ ਤੱਕ ਇਸ ਤਰ੍ਹਾਂ ਦੀ ਹੋਈ ਨਹੀਂ ਇੰਨੇ ਸਾਲਾਂ 'ਚ।
ਸੋ ਜੀ ਜੀ ਬਿਲਕੁਲ। ਸੋ ਅਗਲੇ ਵਿਸ਼ੇ ਤੇ ਗੱਲ ਕਰਦੇ ਹਾਂ ਸਰ, ਹੁਣ ਜ਼ਿਕਰ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਦਾ। ਨਾਭਾ ਜੇਲ੍ਹ ਦੇ ਵਿੱਚ ਬੰਦ ਨੇ ਔਰ ਇੱਕ ਹੋਰ ਸਾਥੀ ਦੀ ਗ੍ਰਿਫਤਾਰੀ ਹੋਈ ਹੈ, ਉਸ ਦੇ ਬਾਰੇ ਸਾਡੇ ਦਰਸ਼ਕਾਂ ਨੂੰ ਥੋੜਾ ਬਰੀਫ ਕਰ।
ਦੇਖੋ ਮੈਡਮ, ਪਹਿਲਾਂ ਤਾਂ ਆਪਾਂ ਆਪਣੇ ਦਰਸ਼ਕਾਂ ਨੂੰ ਦੱਸ ਦਿੰਦੇ ਹਾਂ ਕਿ ਜੂਨ ਦੇ ਵਿੱਚ ਮਜੀਠੀਆ ਸਾਹਿਬ ਨੂੰ ਕੋਰਟ ਦਾ ਇੱਕ ਵਿਜੀਲੈਂਸ ਦੇ ਵਿੱਚ ਐਫ ਆਈ ਆਰ ਹੁੰਦੀ ਹੈ।
ਹੂੰ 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 ਹੂੰ
ਐਫ ਆਈ ਆਰ ਵੀ ਇਸ ਤਰ੍ਹਾਂ ਹੁੰਦੀ ਹੈ ਵੀ ਪ੍ਰਾਪਰਟੀ ਜਿਹੜੀ ਹੈ ਆਪਣੇ ਐਕਸੀਡਿੰਗ, ਜਿਵੇਂ ਕਹਿ ਲਓ ਵੀ ਵੱਧ ਇਨਕਮ ਤੋਂ ਵੱਧ ਦਾ ਜਿਹੜਾ ਕੇਸ ਦਰਜ ਕੀਤਾ ਜਾਂਦਾ ਹੈ, ਔਰ ਇਸ ਤਰ੍ਹਾਂ ਕੇਸ ਦਰਜ ਕੀਤਾ ਜਾਂਦਾ ਹੈ, ਲੋਕਾਂ ਨੂੰ ਇਹ ਮਤਲਬ ਜ਼ਾਹਿਰ ਕੀਤਾ ਜਾਂਦਾ ਹੈ ਕਿ ਜਿਵੇਂ ਕਿ ਸ਼ੋਰ ਸ਼ਰਾਬਾ ਇਹ ਹੋ ਰਿਹਾ ਸੀਗਾ ਵੀ ਚਿੱਟੇ ਦੇ ਕੇਸ ਦੇ ਵਿੱਚ ਉਹ ਜਾਂ ਨਸ਼ੇ ਦੇ ਕੇਸ ਦੇ ਵਿਰੁੱਧ ਜਿਹੜਾ ਪੁਰਾਣਾ ਕੇਸ ਚੱਲਦਾ ਸੀ ਭੁੱਲੇ ਵਾਲਾ, ਵੀ ਉਸ ਇੰਨੇ ਵੱਡੇ ਕੇਸ ਦੇ ਵਿੱਚ ਉਹਦਾ ਨਾਮ ਆ ਕੇ ਕਰੂਗਾ।
ਹੂੰ ਜੀ ਹੂੰ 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 ਜੀ ਬੋਲੋ ਜੀ। ਹੂੰ
ਲੇਕਿਨ ਸਰਕਾਰ ਨੇ ਜਿਵੇਂ ਕਹਿ ਲਓ ਪੰਜਾਬੀ ਦੇ ਵਿੱਚ ਗੋਂਗਲੂਆਂ ਤੋਂ ਮਿੱਟੀ ਝਾੜਦਾ ਬੰਦਾ, ਵੀ ਉਹਦਾ ਜੀ ਪੰਜ ਸੌ ਚਾਲੀ ਕਰੋੜ ਦੀ ਪ੍ਰਾਪਰਟੀ ਜਿਹੜੀ ਐਕਸੀਡ ਮੰਨੀ ਗਈ ਹੈ ਕਿ ਭਾਈ ਆਪਣੀ ਇਨਕਮ ਤੋਂ ਵੱਧ ਉਹਨਾਂ ਦਰਜ ਕੀਤੀ ਗਈ ਹੈ।
ਹੂੰ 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 ਜੀ
ਉਸ ਦੌਰਾਨ ਤੋਂ ਲੈ ਕੇ ਨੀਚਲੀਆਂ ਅਦਾਲਤਾਂ ਤੋਂ ਥੱਲੜੀ ਅਦਾਲਤ ਹਾਈ ਕੋਰਟ 'ਚ ਵੀ ਉਹਨਾਂ ਦੀ ਪਹਿਲਾਂ ਤਾਂ ਕਿ ਇਸ ਰੂਟੀਨ ਦੇ ਵਿੱਚ ਚੱਲਦਾ, ਫਿਰ ਉਹਦੇ ਬਾਅਦ ਕਾਫੀ ਟਾਈਮ ਬਾਅਦ ਉਹ ਬੇਲ ਲਗਾਉਂਦੇ ਨੇ, ਬੇਲ ਉਹਦਾ ਡਿਸਮਿਸ ਹੋ ਜਾਂਦੀ ਹੈ।
ਹੂੰ ਹੂੰ ਜੀ ਜੀ
ਹਜੇ ਵੀ ਜਿਹੜਾ ਹੁਣ ਜਿਹੜਾ ਫੈਸਲਾ ਹਾਈ ਕੋਰਟ ਨੇ ਰਾਖਵਾਂ ਰੱਖਿਆ ਹੋਇਆ।
ਹੂੰ ਹੂੰ
ਅੱਜ ਦੀ ਜਿਹੜੀ ਕਰੰਟ ਜਿਵੇਂ ਕਹਿ ਲਓ ਵੀ ਸਰਕਾਰ ਨੂੰ ਐਦਾਂ ਲੱਗਦਾ ਸੀ ਵੀ ਜਿਹੜੀ ਕੱਲ ਰਾਤ ਨੂੰ ਜਿਹੜੇ ਐਡੀ ਵੱਡੀ ਇਹ ਖਬਰ ਆਈ ਹੈ ਕੰਚਨਪ੍ਰੀਤ ਦੀ ਵੀ ਭਾਈ ਉਹਨੂੰ ਬਾਇੱਜ਼ਤ ਬਰੀ ਕਰਤਾ, ਵੀ ਜਿਵੇਂ ਕਿਰਕਰੀ ਹੋ ਜਾਂਦੀ ਹੈ ਤੇ ਉਹਦੇ ਨਾਲ ਨਾਲ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਲੋਕਾਂ ਦਾ ਧਿਆਨ ਇੱਕਦਮ ਵੀ ਇਹ ਉਹਨੂੰ ਉੱਥੋਂ ਮਤਲਬ ਦੂਜੀ ਸਾਈਡ ਤੇ ਲਿਜਾਂਦੇ ਹੋਏ ਕਿ ਲੈ ਵੀ ਭਾਈ ਅਸੀਂ ਬਹੁਤ ਵੱਡਾ ਵੱਡਾ ਮੋਰਚਾ ਮਾਰ ਲਿਆ ਵੀ ਮਜੀਠੀਏ ਦਾ ਇੱਕ ਹੋਰ ਜਿਹੜਾ ਪਾਰਟਨਰ ਹੈ, ਭਾਈਵਾਲ ਹੈ ਜਾਂ ਜਿਹੜਾ ਉਹਦਾ ਹੋਰ ਸਾਥੀ ਹੈ, ਅਸੀਂ ਹਰਪ੍ਰੀਤ ਗੁਲਾਟੀ ਜਿਹੜਾ ਹੈਗਾ ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ।
ਹੂੰ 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 ਜੀ। ਹੂੰ ਸਭ ਹੂੰ ਹੂੰ ਹੂੰ
ਔਰ ਗ੍ਰਿਫਤਾਰੀ ਵੀ ਐਦਾਂ ਕੀਤੀ ਜਾਂਦੀ ਹੈ, ਦਿਖਾਇਆ ਜਾਂਦਾ ਕਿ ਭਾਈ ਉਹਨੂੰ ਵੀ ਆਹ ਤਿੰਨ ਕੰਪਨੀਆਂ ਦੇ ਵਿੱਚ ਉਹ ਆਲਰੇਡੀ ਪਾਰਟਨਰ ਸੀ।
ਹੂੰ ਹੂੰ
ਦੇਖੋ ਮੈਡਮ, ਜਿਹੜੀ ਇਹ ਜਿਹੜੀ ਚੀਜ਼ ਹੈ ਨਾ, ਜਿਹੜੀ ਆਲਰੇਡੀ ਇੰਨੇ ਮਜੀਠੀਆ ਸਾਹਿਬ ਦੀ ਜਿਹੜੀ ਉੱਥੇ ਜਿਹੜਾ ਅੱਗੇ ਚਲਾਨ ਪੇਸ਼ ਕੀਤਾ ਗਿਆ, ਉਸ ਚਲਾਨ ਪੇਸ਼ ਦੇ ਵਿੱਚ ਜਿਹੜਾ ਕੀਤਾ ਸੀ ਉਹਦੇ ਚ ਆਲਰੇਡੀ ਇਹਦਾ ਨਾਮ ਪਹਿਲਾਂ ਹੀ ਸੀਗਾ, ਉਹ ਇਹ ਗੱਲ ਪੁਰਾਣੀ ਵੀ ਸੀਗੀ।
ਹੂੰ ਪਹਿਲਾਂ ਤੋਂ ਹੀ ਮੌਜੂਦ।
ਉਹਦੇ ਵਿੱਚ ਦੱਸਿਆ ਗਿਆ ਵੀ ਇਹ ਦਸ ਕਰੋੜ ਰੁਪਏ ਦੀ ਕੈਂਟਰੀ ਆ ਉਹਨਾਂ ਦੀ, ਉਹ ਲੈਣ ਦੇਣ ਉਹਨਾਂ ਦਾ ਆਪਸ ਵਿੱਚ ਦਿਖਾਇਆ ਗਿਆ ਵੀ ਇਹਦੀਆਂ ਤਿੰਨ ਕੰਪਨੀਆਂ ਚੋਂ ਪੈਸੇ ਆਉਂਦੇ ਜਾਂਦੇ ਰਹੇ ਆ ਔਰ ਦਿੱਲੀ ਤੇ ਸ਼ਿਮਲੇ ਦੇ ਤੇ ਇਹਨਾਂ ਨੇ ਪ੍ਰਾਪਰਟੀਆਂ ਬਣਾਈਆਂ।
ਹੂੰ ਜੀ, ਲੈਣ ਦੇਣ ਹੋਇਆ। ਹੂੰ ਹੂੰ
ਉਸ ਪ੍ਰਾਪਰਟੀ ਸਿਰਫ ਹੁਣ ਗੱਲ ਇਦਾਂ ਜਾਪਦੀ ਹੈ, ਭਾਵੇਂ ਇਸ ਕੇਸ ਨੂੰ ਹਾਈਲਾਈਟ ਬਣਾਇਆ ਜਾ ਰਿਹਾ ਵੀ ਭਾਈ ਲੋਕਾਂ ਦਾ ਧਿਆਨ ਕੰਚਨਪ੍ਰੀਤ ਤੋਂ ਹਟ ਕੇ ਇੱਧਰ ਆ ਜਾਵੇ ਕਿ ਲਓ ਵੀ ਭਾਈ ਅਸੀਂ ਬੜਾ ਵੱਡਾ ਮੋਰਚਾ ਮਾਰ ਲਿਆ।
ਹੂੰ ਇੱਧਰ। ਹੂੰ
ਦੇਖੋ ਇਹ ਇਹ ਕੇਸ ਕੋਈ ਨਵਾਂ ਨਹੀਂ ਹੈਗਾ, ਉਸ ਕੇਸ ਦਾ ਆਲਰੇਡੀ ਪਾਰਟ ਹੈ। ਇੱਕ ਸੌ ਵੀਹ ਦੀ ਧਾਰਾ ਦੇ ਦੌਰਾਨ ਵੀ ਜਿਹੜੇ ਜਿਹੜੇ ਬੰਦੇ ਹੋਰ ਵੀ ਜਿਹੜੇ ਈਵਨ ਜਿਹੜੇ ਮਜੀਠੀਆ ਸਾਹਿਬ ਦਾ ਸਾਲਾ ਉਹਨੂੰ ਪੀਓ ਕਰਨ ਦੀ ਕੋਸ਼ਿਸ਼ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਉਹ ਵੀ ਕਿਸੇ ਨਾ ਕਿਸੇ ਤਰੀਕੇ ਨਾਲ।
ਹੂੰ ਜੀ ਜੀ। ਹੂੰ
ਦੇਖੋ ਮੈਂ ਇਹ ਸਮਝਦਾ ਵਾਂ, ਜਿਹੜੀਆਂ ਸਰਕਾਰਾਂ ਹੈ, ਚਾਹੇ ਉਹ ਕਿਹੜੀ ਵੀ ਸਰਕਾਰ ਆ ਜਾਂਦੀ ਹੈ, ਚਾਹੇ ਉਹ ਅਕਾਲੀ ਦਲ ਭਾਜਪਾ ਸੀਗੀ, ਚਾਹੇ ਉਹ ਕਾਂਗਰਸ ਸੀਗੀ, ਚਾਹੇ ਹੁਣ ਇਹਨਾਂ ਨੂੰ ਮੌਕਾ ਮਿਲਿਆ।
ਹੂੰ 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 ਹੂੰ
ਬੜੀ ਵਾਰੀ ਆਪਾਂ ਪ੍ਰੋਗਰਾਮਾਂ ਦੇ ਵਿੱਚ ਕਿਹਾ, ਇਹ ਜਿੰਨੀਆਂ ਵੀ ਸਰਕਾਰਾਂ, ਮੈਨੂੰ ਸਮਝ ਨਹੀਂ ਆਉਂਦੀ ਇਹ ਗੱਲ ਵੀ ਇਹਨਾਂ ਦੇ ਵਿੱਚ ਬਦਲੇ ਦੀ ਭਾਵਨਾ ਕਿਉਂ ਆ ਜਾਂਦੀ ਹੈ, ਵੀ ਅਸਲ ਦੇ ਵਿੱਚ ਕਿਉਂ ਭੁੱਲ ਜਾਂਦੇ ਨੇ ਇਹ ਲੋਕ ਜਿਨ੍ਹਾਂ ਨੂੰ ਐਡੇ ਮੁੱਖ ਮੰਤਰੀ ਦਾ ਦਰਜਾ ਮਿਲ ਜਾਂਦਾ ਹੈ, ਮੰਤਰੀ ਬਣ ਜਾਂਦੇ ਨੇ, ਸਰਕਾਰਾਂ ਦਾ ਸਾਰਾ ਕੰਮ ਤਾਮਜਾਮ ਇਹਨਾਂ ਦੇ ਹੱਥ 'ਚ ਆ ਜਾਂਦਾ ਹੈ, ਵੀ ਏਦਾਂ ਜਾਪਦਾ ਵੀ ਜਿਵੇਂ ਦੁਬਾਰਾ ਤਾਂ ਕਦੀ ਜ਼ਿੰਦਗੀ 'ਚ ਇਹਨਾਂ ਨੂੰ ਚਾਹੀਦਾ ਹੀ ਨਹੀਂ ਜਾਂ ਦੁਬਾਰਾ ਤਾਂ ਇਹਨਾਂ ਨੂੰ ਮਿਲਣਾ ਹੀ ਨਹੀਂ ਕਦੀ।
ਹੂੰ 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 ਜੀ। ਹੂੰ ਜੀ। ਹੂੰ
ਕਿ ਕਿਉਂ ਬਦਲੇ ਦੀ ਭਾਵਨਾ ਦਿਖਾਉਂਦੇ ਵੀ ਪਬਲਿਕ ਦਾ ਕਿੱਥੇ ਸੋਚਦੇ ਆ, ਐਡੇ ਵੱਡੇ ਵੱਡੇ ਵਾਅਦੇ ਕਰਦੇ ਆ, ਇੰਨੇ ਵੱਡੇ ਵੱਡੇ ਕੰਮ ਕਰਨ ਵਾਸਤੇ ਜਦੋਂ ਲੋਕਾਂ ਦੇ ਘਰਾਂ ਤੇ ਦਰਾਂ ਤੇ ਜਾਂਦੇ ਨੇ, ਉਸ ਦਰਾਂ ਤੇ ਜਾ ਕੇ ਜਿਵੇਂ ਬੰਦਾ ਕਹਿੰਦਾ ਭੀਖ ਮੰਗਦੇ ਆ, ਲਓ ਜੀ ਸਾਨੂੰ ਵੋਟ ਪਾਓ, ਕਿਸ ਬਣਾ ਤੇ ਵੋਟ ਪਾਓ।
ਹੂੰ ਹੂੰ ਜੀ। ਭੀਖ ਮੰਗਦੇ ਨੇ ਜੀ। ਹੂੰ
ਵੋਟ ਪਾਉਣ ਦਾ ਵੀ ਤਰੀਕਾ ਨਾ, ਜਿਵੇਂ ਕਹਿੰਦੇ ਵੋਟ ਪਾ ਦਿਓ ਜੀ ਸਾਡਾ ਤੁਹਾਡਾ ਅਸੀਂ ਆਹ ਕਰ ਦਾਂਗੇ, ਆਹ ਕਰ ਦਾਂਗੇ, ਤੁਸੀਂ ਉਹ ਚੀਜ਼ਾਂ ਭੁੱਲ ਜਾਂਦੇ ਹੋ ਤੇ ਇੱਥੇ ਆ ਕੇ ਤੁਸੀਂ ਬਦਲੀ ਦੇ ਭਾਵਨਾ ਜੀ ਉਹਨੇ ਆਪਣੀ ਸਰਕਾਰ 'ਚ ਮੇਰੇ ਤੇ ਪਰਚਾ ਕੀਤਾ ਸੀਗਾ, ਮੇਰੇ ਤੇ ਆਹ ਉਹਨੇ ਕੀਤਾ ਸੀ ਤੇ ਮੈਂ ਹੁਣ ਇਹਨੂੰ ਮਜ਼ਾ ਚੁਕਾਊਂਗਾ।
ਆਹ ਕਰਦਾ। ਹੂੰ ਸਾਡੇ ਨਾਲ ਇਹ ਕੀਤਾ ਜੀ। ਆਪਣੇ ਕਾਰਜਕਾਲ 'ਚ ਲੱਗਦਾ ਕਿ ਆਪਸ ਵਿਰੋਧੀ ਲੜਾਈ 'ਚ ਹੀ ਰਹਿ ਜਾਂਦੇ?
ਹਾਂ, ਇਹ ਮਤਲਬ ਉਹੀ ਲਾਗ ਡਾਟ ਜਿਹਨੂੰ ਕਹਿੰਦੇ ਆ, ਉਹ ਲਾਗ ਡਾਟ ਦੇਖਦੇ ਹੋਏ, ਕਿਉਂਕਿ ਦੇਖੋ ਜਦੋਂ ਵੀ ਮਜੀਠੀਆ ਸਾਹਿਬ ਨੇ ਮੰਨ ਲਓ ਕੋਈ ਨਾ ਕੋਈ ਕਿਸੇ ਨਾ ਕਿਸੇ ਲਾ ਕੇ ਗੱਲ ਕੀਤੀ ਹੋਵੇ ਭਗਵੰਤ ਮਾਨ ਦੇ ਖਿਲਾਫ, ਮੁੱਛਾਂ ਨੂੰ ਤਾ ਦੇ ਕੇ ਦਿਖਾਇਆ ਜਾਵੇ, ਲੋ ਜੀ ਮੈਂ ਤੈਨੂੰ ਬਾਹਰ ਆ ਕੇ ਆਹ ਕਰੂੰਗਾ, ਆਹ ਕਰੂੰਗਾ, ਮੈਂ ਤੈਨੂੰ ਦਿਖਾਊਂਗਾ, ਦਿਨ 'ਚ ਤਾਰੇ ਦਿਖਾਊਂਗਾ, ਇਸ ਤਰ੍ਹਾਂ ਜਿਵੇਂ ਬਦਲੇ ਦੀ ਭਾਵਨਾ, ਉਹਦਾ ਬਦਲੇ ਦੀ ਭਾਵਨਾ ਇਹਨਾਂ ਨੂੰ ਐ ਤੱਕ ਆ ਜਾਂਦਾ ਪਿਆ ਕਿ ਹਾਂ ਵੀ ਕੋਈ ਗੱਲ ਨਹੀਂ, ਹੁਣ ਤਾਂ ਤੂੰ ਸਾਡੀ ਦਾੜ ਥੱਲੇ ਹੀ ਹੈ, ਵੀ ਦਿਖਾਉਂਦੇ ਆ ਤੈਨੂੰ ਅਸੀਂ ਕੀ, ਤੈਨੂੰ ਤੇਰੇ ਤਾਰੇ ਦਿਖਾਉਂਦੇ।
ਹੂੰ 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 ਹੂੰ
ਉਹ ਕਹਿਣ ਦਾ ਮਤਲਬ ਇਹ ਹੈ ਵੀ ਇਹ ਸਾਰੀਆਂ ਚੀਜ਼ਾਂ ਬਦਲੇ ਦੀ ਭਾਵਨਾ। ਹੁਣ ਦੇਖੋ ਕਿਤੇ ਇਹ ਆਮ ਆਦਮੀ ਦੀ ਸਰਕਾਰ ਜਿਹੜੀ ਚੱਲ ਰਹੀ ਆ, ਜਿਹੜਾ ਕੈਂਡੀਡੇਟ ਉੱਥੇ ਉਹਨਾਂ ਦਾ ਜਿੱਤਿਆ, ਇਹਦਾ ਹਰਕੋਲਾ ਕੀ ਕਹਿੰਦੇ ਜਿਹੜਾ ਇਹਨਾਂ ਦਾ ਹਰਪ੍ਰੀਤ ਸਿੰਘ ਸੰਧੂ ਜਿਹੜਾ ਜਿੱਤਿਆ, ਇਹ ਭੁੱਲ ਗਏ ਨੇ?
ਹੂੰ ਹੂੰ ਹਰਪ੍ਰੀਤ ਸਿੰਘ ਸੰਧੂ ਜੀ,
ਉਹ ਵੀ ਤਾਂ ਅਕਾਲੀ ਦਲ ਦਾ ਹੀ ਸੀ ਬੰਦਾ, ਉਹ ਅਕਾਲੀ ਦਲ ਤੋਂ ਤਿੰਨ ਵਾਰ ਦਾ ਜਿੱਤਿਆ ਹੋਇਆ ਬੰਦਾ ਸੀ ਔਰ ਉਹ ਪਿਛਲੀਆਂ ਇਲੈਕਸ਼ਨਾਂ 'ਚ ਵੀ ਉਹ ਹੀ ਜਿੱਤਿਆ ਹੋਇਆ ਸੀਗਾ।
ਹੂੰ ਅਕਾਲੀ ਦਲ ਦੇ ਸੀ ਜੀ। ਜੀ ਜੀ
ਭਾਵ ਕਹਿੰਦਾ ਹੈਗਾ ਅੱਜ ਦੀ ਜਿਹੜੀ ਇਹਨਾਂ ਦੀ ਲਿਸਟ ਕੱਢ ਲਈਏ, ਪੱਚੀ ਪਰਸੈਂਟ ਇਹਨਾਂ ਦੇ ਅਕਾਲੀ ਦਲ ਦੇ ਬੰਦੇ ਨਿਕਲਣਗੇ, ਉਹ ਪੰਜਾਹ ਪਰਸੈਂਟ ਇਹਨਾਂ ਦੇ ਕਾਂਗਰਸੀ ਨਿਕਲਣਗੇ, ਦਸ ਪੰਜ ਪਰਸੈਂਟ ਭਾਜਪਾ ਦੇ ਵੀ ਨਿਕਲਣਗੇ।
ਹੂੰ ਹੂੰ ਹੂੰ
ਇਹ ਆਮ ਆਦਮੀ ਪਾਰਟੀ ਤਾਂ ਬਣੀ ਹੀ ਕਿੰਨੀ ਕੁ ਦੇਰ ਹੋਈ ਆ ਔਰ ਇਹ ਸਾਰੇ ਬੰਦੇ ਇੱਧਰ ਉੱਧਰੋਂ ਹੀ ਆਏ ਹੋਏ ਆ।
ਹੂੰ ਹੂੰ
ਉਹ ਜਿਹੜੇ ਬੰਦੇ ਇਹਨਾਂ ਦੇ ਨਾਲ ਸਪੋਰਟਿੰਗ ਹੈਂਡ ਦੇ ਵਿੱਚ ਜਦੋਂ ਅਦਾਲਤਾਂ ਦੇ ਵਿੱਚੋਂ ਇਹਨਾਂ ਦੇ ਕੋਰਟ ਕੇਸ ਚੱਲਦੇ ਆ ਜਾਂ ਕਿਵੇਂ ਚੱਲਦੇ ਆ, ਉਹਦਾ ਵਿੱਚੋਂ ਕਈ ਗੈਂਗਸਟਰ ਆ, ਕੋਈ ਉਧਰ ਗੈਂਗਸਟਰ ਉਹਨਾਂ ਦੀ ਸਪੋਰਟਿੰਗ ਹੈਂਡ 'ਚ ਖੜਾ ਹੋਇਆ, ਉਹ ਜਦੋਂ ਕਿ ਉਹ ਪਹਿਲਾਂ ਉਸ ਵੇਲੇ ਉਹਨਾਂ ਨੂੰ ਕੁਝ ਨਹੀਂ ਨਜ਼ਰ ਆਉਂਦਾ ਸੀ, ਅੱਜ ਉਹ ਬੰਦੇ ਦੂਜੀ ਪਾਸੇ ਚਲੇ ਗਏ ਜਾਂ ਦੂਜੀ ਪਾਰਟੀ ਚਲੇ ਗਏ, ਹੁਣ ਉਹ ਗੈਂਗਸਟਰ ਹੋ ਗਏ ਜਾਂ ਹੁਣ ਗੈਂਗਸਟਰਵਾਦ ਜਿੱਦਾਂ ਦਿਖਾ ਰਹੇ ਨੇ।
ਹੂੰ ਜੀ। ਹੂੰ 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 ਹੂੰ
ਦੇਖੋ ਅੱਜ ਗੈਂਗਸਟਰਵਾਦ ਦਿਨ ਬ ਦਿਨ ਕਿੰਨਾ ਵੱਧ ਰਿਹਾ ਔਰ ਇਹ ਜਿਹੜੀ ਸਾਰੀ ਚੀਜ਼ ਹੈਗੀ ਹੈ, ਇਹ ਸਰਕਾਰ ਨੂੰ ਮੇਰੇ ਹਿਸਾਬ ਨਾਲ ਪਬਲਿਕ ਦੇ ਜਿਹੜੇ ਹੱਕ ਦੀਆਂ ਗੱਲਾਂ ਕਰਨੀਆਂ ਚਾਹੀਦੀਆਂ, ਲੋਕਾਂ ਦੇ ਕੰਮਕਾਰ ਵੱਲ ਧਿਆਨ ਚੱਲਣਾ ਚਾਹੀਦਾ ਕਿ ਇਹਨਾਂ ਦਾ ਆਣਾ ਦੁਬਾਰਾ ਤਾਂ ਹੀ ਰਿਪੀਟ ਹੋ ਸਕਦਾ, ਤਾਂ ਹੀ ਇਹ ਕੰਮ ਆਪਣਾ ਜੇ ਕਾਰਜਕਾਰ ਵੱਲ ਧਿਆਨ ਰੱਖਣ, ਨਾ ਕਿ ਇੱਕ ਦੂਜੇ ਦੀਆਂ ਲੱਤਾਂ ਖਿੱਚਣ, ਇੱਕ ਦੂਜੇ ਦੀਆਂ ਬਦਲੇ ਦੀਆਂ ਭਾਵਨਾ ਦਿਖਾਣ।
ਬਿਲਕੁਲ। ਹੂੰ ਜੀ ਜੀ।
ਲੋਕਾਂ ਨੂੰ ਜਿਹੜੀਆਂ ਮੈਡਮ ਇਹ ਨਹੀਂ ਚਾਹੀਦੀਆਂ ਕਿ ਫਲਾਣਾ ਬੰਦਾ ਇਹਨਾਂ ਨੇ ਅੰਦਰ ਕਰਾਤਾ।
ਹੂੰ ਜੀ।
ਤੁਹਾਡੀ ਸਰਕਾਰ ਅਗਰ ਵਧੀਆ ਹੈ, ਤੁਸੀਂ ਨੀਟ ਕਲੀਨ ਹੋ, ਤੁਸੀਂ ਨਾਨ ਕਰਪਟ ਚੱਲ ਰਹੇ ਹੋ, ਤੁਹਾਨੂੰ ਕਰਪਸ਼ਨ ਦਾ ਕੋਈ ਇਸ ਤਰ੍ਹਾਂ ਦਾ ਤੁਹਾਨੂੰ ਦਾਅ ਆਉਂਦੇ ਨਹੀਂ ਹੈਗੇ।
ਹੂੰ
ਤੁਸੀਂ ਸਿੱਧੇ ਦੇਖੋ, ਲੋਕੀ ਅੱਜ ਵੀ ਕਹਿੰਦੇ ਆ ਵੀ ਇਹਨਾਂ ਦੀ ਸਰਕਾਰ ਚਲਾਉਣ ਵਾਲੇ ਉਹ ਦਿੱਲੀ ਵਾਲੇ ਚਲਾ ਰਹੇ ਆ ਜੀ, ਉਹ ਜਿਹੜੇ ਆਪਣੇ ਇਹਨਾਂ ਦੇ ਬੰਦੇ ਆ, ਉਹ ਹੁਣ ਦੇਖੋ ਕੀ ਇੰਨਾ ਕੁਝ ਹੋ ਜਾਂਦਾ, ਕੀ ਕਰ ਰਹੇ ਨੇ ਇਹਨਾਂ ਦੇ ਬੰਦੇ, ਇਹਨਾਂ ਦੇ ਬੰਦੇ ਕੀ ਕਰ ਰਹੇ ਨੇ?
ਜੀ ਜੀ। ਹੂੰ
ਬੀਤੇ ਦਿਨੀ ਹੁਣ ਇਹਨਾਂ ਨੇ ਇੱਕ ਉੱਥੇ ਆਪਣੀ ਆਮ ਆਦਮੀ ਪਾਰਟੀ ਦੇ ਅੰਦਰ ਜੇਲ੍ਹ 'ਚ ਬੈਠੇ ਬੰਦੇ ਦਾ ਉਹਦੀ ਡਿਊਟੀ ਲਗਾ ਦਿੱਤੀ ਕਿ ਉਹਦੇ ਬਾਰੇ ਕੋਈ ਅਮਨ ਅਰੋੜੇ ਦੀ ਕੋਈ ਆਵਾਜ਼ ਨਹੀਂ ਆਈ, ਕੋਈ ਬਿਆਨ ਨਹੀਂ ਆਇਆ, ਕੋਈ ਭਗਵੰਤ ਮਾਨ ਨੇ ਕੁਝ ਨਹੀਂ ਕਿਹਾ।
ਜੀ। ਆਵਾਜ਼ ਨਹੀਂ ਜੀ।
ਕਿ ਕਹਿਣ ਦਾ ਭਾਵ ਇਹ ਹੈ ਕਿ ਇਹ ਸਾਰੀਆਂ ਚੀਜ਼ਾਂ ਲੋਕਾਂ ਨੂੰ ਨਜ਼ਰ ਨਹੀਂ ਆਉਂਦੀਆਂ ਪਈਆਂ।
ਹੂੰ
ਪਤਾ ਹੀ ਹੈ ਵੀ ਜੇ ਤੁਹਾਡੇ ਕੋਲ ਕਰਿੰਦੇ ਬੈਠੇ ਬਾਹਰ ਕੰਮ ਵਾਲੇ ਇੰਨੇ ਕੈਬਨਿਟ ਮੰਤਰੀ ਵਧੀਆ ਵਧੀਆ ਬੈਠੇ ਆ ਤੇ ਉਹਨਾਂ ਦੀ ਡਿਊਟੀ ਵੀ ਲਾਈ ਜਾ ਸਕਦੀ ਹੈ।
ਹੂੰ ਹੂੰ ਜੀ ਬਿਲਕੁਲ।
ਤੇ ਕਈ ਚੀਜ਼ਾਂ ਇਹਨਾਂ ਦੀ ਕਾਰਜਗੁਜ਼ਾਰੀ ਦੇ ਉੱਤੇ ਆਪੇ ਹੀ ਲੋਕਾਂ ਦੀਆਂ ਬੜੀਆਂ ਉਂਗਲਾਂ ਉੱਠ ਰਹੀਆਂ।
ਹੂੰ
ਲੇਕਿਨ ਮੈਂ ਇਹ ਚਾਹੁੰਦਾ ਭਗਵੰਤ ਮਾਨ ਜੀ ਨੂੰ ਇਹ ਗੱਲ ਕਹਿਣਾ ਕਿ ਭਾਈ ਮੇਰੀ ਗੱਲ ਸੁਣੋ, ਤੁਸੀਂ ਪਬਲਿਕ ਦਾ ਕੰਮ ਦੇਖੋ ਵੀ ਪਬਲਿਕ ਨੂੰ ਕਿਹੜੀ ਚੀਜ਼ ਦੀ ਰਿਕੁਆਇਰਮੈਂਟ ਆ।
ਹੂੰ ਹੂੰ
ਲੋਕ ਆਪਣੇ ਸੜਕਾਂ ਦਾ, ਆਪਣੇ ਪਾਣੀ ਦਾ, ਰਹਿਣ ਸਹਿਣ ਦਾ, ਜਿਵੇਂ ਤੁਸੀਂ ਬਿਜਲੀ ਦੀ ਕੋਈ ਸਹੂਲਤ ਦੇ ਰਹੇ ਹੋ, ਕੁਝ ਵੀ ਹੈ, ਵਪਾਰੀ ਜਿਹੜੇ ਕਿਹੜੇ ਦੁਖੀ ਚੱਲ ਰਹੇ ਸੀ, ਤੁਸੀਂ ਉਹਨਾਂ ਦੀਆਂ ਸਹੂਲਤਾਂ ਬਾਰੇ ਧਿਆਨ ਰੱਖ ਰਹੇ ਹੋ, ਇਹ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਣ ਦੀ ਲੋੜ ਹੈ।
ਹੂੰ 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 ਜੀ ਬਿਲਕੁਲ। ਸਰ, ਆਪਾਂ ਗੱਲ ਕਰ ਰਹੇ ਸੀ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਤੇ। ਕਾਰਗੁਜ਼ਾਰੀ ਤਾਂ ਪਹਿਲਾਂ ਹੀ ਮੈਨੂੰ ਲੱਗਦਾ ਬਹੁਤ ਹੀ ਜ਼ਿਆਦਾ ਬੇਕਾਰ ਹੋਈ ਹੈ। ਸੂਬੇ ਦੀ ਸਥਿਤੀ ਜੇ ਜ਼ਿਕਰ ਕਰੀਏ, ਸ਼ਰੇਆਮ ਲੁੱਟਾਂ ਖੋਹਾਂ ਹੁੰਦੀਆਂ ਨੇ, ਸ਼ਰੇਆਮ ਡੈੱਡ ਬੋਡੀਜ਼ ਸੜਕ ਤੇ ਪਈਆਂ ਮਿਲਦੀਆਂ ਨੇ। ਜੇ ਨਸ਼ੇ ਦੀ ਗੱਲ ਕੀਤੀ ਜਾਵੇ ਵੀ ਕਿਸੇ ਪਾਸੇ ਘੱਟ ਨਹੀਂ ਔਰ ਸ਼ਰੇਆਮ ਵਿਕ ਵੀ ਰਿਹਾ। ਸੋ ਬੀਤੇ ਦਿਨੀ ਲੁਧਿਆਣਾ ਦੇ ਨਿੱਜੀ ਪੈਲੇਸ ਬਾਠ ਕੈਸਲ ਦੇ ਵਿੱਚ ਫਾਇਰਿੰਗ ਹੋਈ ਸੀ। ਸੋ ਹੁਣ ਵਿਆਹ ਸਮਾਗਮ ਦੇ ਵਿੱਚ ਵੀ ਜਾਣ ਤੋਂ ਪਹਿਲਾਂ ਸਾਨੂੰ ਇਦਾਂ ਫੀਲ ਕਰਨਾ ਪਏ ਕਿ ਅਸੀਂ ਸੇਫ ਹਾਂ, ਇਹ ਮਾਹੌਲ ਹੋ ਗਿਆ।
ਹਾਂ ਮੈਡਮ, ਤੁਸੀਂ ਬਹੁਤ ਵਧੀਆ ਕੁਐਸਚਨ ਪੁੱਛਿਆ। ਮੇਨ ਸਭ ਤੋਂ ਪਹਿਲੀ ਗੱਲ ਇਹ ਹੈ ਵੀ ਲੋਕਾਂ ਨੂੰ ਪਰਸੋਂ ਦੀ ਰਾਤ ਦੀ ਜਿਹੜੀ ਵਾਰਦਾਤ ਹੋਈ ਹੈ, ਇੰਨੀ ਡਰਾਉਣੀ, ਇੰਨੀ ਖਤਰਨਾਕ, ਲੋਕੀ ਕਿਹੜੇ ਮੂਡ ਦੇ ਵਿੱਚ, ਜਿਨ੍ਹਾਂ ਦੇ ਘਰ ਦੇ ਮੰਨ ਲਓ ਬੰਦੇ ਜਿਹੜੇ ਉੱਥੇ ਐਟ ਏ ਟਾਈਮ ਮੌਕੇ ਤੇ ਇੱਕ ਜਿਹੜਾ ਲੜਕਾ ਮਰਿਆ, ਉਹ ਉਹਦਾ ਬਚਪਨ ਦਾ ਦੋਸਤ ਸੀ ਜਿਹਦੀ ਜਿਹਦੀ ਸ਼ਾਦੀ ਸੀ।
ਹੂੰ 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 ਹੂੰ
ਦੂਸਰੇ ਪਾਸੇ ਉਹਦੀ ਮਾਸੀ ਜਿਹੜੀ ਉਹ ਵੀ ਪੰਜਾਹ ਪਚਵੰਜਾ ਸਾਲ ਦੀ ਸੀ, ਜਿਹਦਾ ਇੱਕ ਮੁੰਡਾ ਤੇ ਇੱਕ ਕੁੜੀ ਸੀਗੇ, ਔਰ ਉਹਨਾਂ ਦੇ ਇੱਕ ਦੇ ਉਹ ਸਿੱਧੀ ਸਿਰ ਦੇ ਉੱਤੇ ਗੋਲੀ ਲੱਗਦੀ ਹੈ, ਦੂਜੇ ਦੇ ਪੇਟ 'ਚ ਗੋਲੀ ਲੱਗਦੀ ਹੈ, ਮੰਨ ਲਓ ਮੌਕੇ ਤੇ ਹੀ ਉਹਨਾਂ ਦੀ ਡੈਥ ਹੋ ਜਾਂਦੀ ਹੈ ਤੇ ਉਹਨਾਂ ਦੇ ਘਰ ਦੇ ਵਿੱਚ ਉਸ ਖੁਸ਼ੀ ਦੇ ਵਿੱਚ ਹੀ ਮਾਤਮ ਛਾ ਜਾਂਦਾ।
ਕੁੜੀ ਸੀ ਜੀ। ਹੂੰ ਪੇਟ 'ਚ ਲੱਗਦੀ। ਹੂੰ
ਮੇਨ ਗੱਲ ਕਹਿਣ ਦੀ ਹੈ, ਜਿਵੇਂ ਉਹ ਦੋ ਬੰਦੇ ਮਰੇ ਆ ਮੌਕੇ ਤੇ, ਦਸ ਬਾਰਾਂ ਬੰਦੇ ਘਾਇਲ ਵੀ ਹੋਏ ਆ, ਉਹ ਘਾਇਲਾਂ ਦੇ ਵਿੱਚੋਂ ਵੀ ਹਜੇ ਕਈ ਬੰਦੇ ਸੀਰੀਅਸ ਹੈਗੇ ਆ।
ਹੂੰ ਹੂੰ
ਔਰ ਭਾਵੇਂ ਕਹਿਣ ਦਾ ਵੀ ਉੱਥੇ ਇਸ ਤੋਂ ਜ਼ਿਆਦਾ ਵੀ ਜਾਨਾਂ ਜਾ ਸਕਦੀਆਂ ਸੀ।
ਹੂੰ
ਔਰ ਪੁਲਿਸ ਦਾ ਕਹਿਣਾ ਕਿ ਉੱਥੇ ਪੱਚੀ ਤੀਹ ਰਾਉਂਡ ਚੱਲੇ ਆ, ਔਰ ਲੋਕਾਂ ਦਾ ਉੱਥੇ ਕਹਿਣਾ ਕਿ ਪੰਜਾਹ ਤੋਂ ਵੱਧ ਰਾਉਂਡ ਚੱਲੇ ਆ।
ਪੰਜਾਹ ਤੋਂ ਵੱਧ ਚੱਲੇ ਜੀ।
ਹਾਂ, ਪੰਜਾਹ ਤੋਂ ਵੱਧ ਰਾਉਂਡ ਚੱਲੇ ਆ।
ਹੂੰ
ਔਰ ਦੇਖੋ, ਕਹਿਣ ਵਾਲੀ ਗੱਲ ਮੇਨ ਇਹ ਆ ਵੀ ਇੱਕ ਬੜੀ ਹੈਰਾਨੀ ਦੀ ਗੱਲ ਹੈ ਇਹ, ਮੈਨੂੰ ਇਸ ਗੱਲ ਦੇ ਤੇ ਕਹਿੰਦਿਆਂ ਬੜੀ ਸ਼ਰਮ ਆਉਂਦੀ ਹੈ। ਇੱਕ ਟਾਈਮ ਸੀਗਾ ਜਿਹਨੂੰ ਆਪਾਂ ਪੁਰਾਣਾ ਵਕਤ ਜਿਹਨੇ ਦੇਖਿਆ ਹੋਇਆ, ਚਾਹੇ ਉਹ ਨੱਬੇ ਦਾ ਟਾਈਮ ਹੈ, ਪਚਾਸੀ ਚੁਰਾਸੀ ਦਾ ਟਾਈਮ ਹੈ, ਜਿੱਥੇ ਕਿ ਉਗਰਵਾਦ ਦਾ ਟਾਈਮ ਸੀ।
ਹੂੰ ਹੂੰ ਹੂੰ
ਜਿਹਨੇ ਉਹ ਉਗਰਵਾਦ ਦਾ ਟਾਈਮ ਦੇਖਿਆ, ਉਹ ਲੋਕ ਡਰਦੇ ਸੀ ਵੀ ਪੰਜਾਬ 'ਚ ਇੰਨਾ ਉਗਰਵਾਦ, ਇਹ ਉਹ ਉਹ ਮਸਾਂ ਦਾ ਪਰਮਾਤਮਾ ਦੀ ਕਿਰਪਾ ਨਾਲ ਇੱਥੇ ਪੰਜਾਬ ਦੀਆਂ ਸਰਕਾਰਾਂ ਨੇ ਜਿਹੜੀਆਂ ਪੁਰਾਣੀਆਂ ਨੇ, ਬੜੀ ਮਿਹਨਤ ਨਾਲ ਔਰ ਪੁਲਿਸ ਦੀ ਵਧੀਆ ਸ਼ਲਾਘਾਯੋਗ ਡਿਊਟੀਆਂ ਦੇ ਨਾਲ, ਜਾਂ ਸਰਕਾਰ ਪੰਜਾਬ ਦੇ ਵਿੱਚ ਮਿਲਟਰੀ ਰਾਜ ਵੀ ਲੱਗਿਆ, ਉਹਦੇ ਕਰਕੇ ਮਸਾਂ ਤੋਂ ਉਹ ਜਿਹੜਾ ਉਗਰਵਾਦ ਖਤਮ ਕੀਤਾ ਸੀਗਾ।
ਹੂੰ ਹੂੰ ਜੀ ਜੀ ਹੂੰ ਹੂੰ ਖਤਮ ਹੋਇਆ ਸੀ।
ਤੇ ਆ ਕਿਤੇ ਦੇਖੋ ਪੰਜ ਸੱਤ ਸਾਲ ਪੁਰਾਣੇ ਇੱਕ ਨਵਾਂ ਨਾਮ ਆ ਗਿਆ ਗੈਂਗਸਟਰ।
ਹੂੰ ਗੈਂਗਸਟਰ।
ਉਹ ਬੰਦਾ ਬੰਦਾ ਗੈਂਗਸਟਰ ਕੀ ਮਤਲਬ ਬਣੀ ਜਾ ਰਿਹਾ ਕਿ ਹਰ ਬੰਦਾ ਗੈਂਗਸਟਰ ਦਾ ਨਾਮ ਦੇਈ ਜਾ ਰਿਹਾ ਕਿ ਉਹਦੇ ਗੈਂਗਸਟਰਾਂ ਨਾਲ ਲਿੰਕ ਹੈ।
ਹੂੰ
ਉੱਥੇ ਵਿਆਹ ਦੇ ਗੈਂਗਸਟਰਾਂ ਨੂੰ ਬੁਲਾ ਲਿਆ ਜੀ, ਦੋ ਪਾਰਟੀਆਂ ਆਹਮਣੇ ਸਾਹਮਣੇ ਹੋ ਗਈਆਂ, ਆਪਸ ਵਿੱਚ ਲੜਾਈ ਹੋ ਗਈ, ਮੌਕੇ ਤੇ ਚਾਹੇ ਬੰਦੇ ਗ੍ਰਿਫਤਾਰ ਵੀ ਕਰ ਲਏ, ਉਹ ਗ੍ਰਿਫਤਾਰ ਕੀਤੇ ਹੋਏ ਬੰਦੇ ਵੀ ਦੇਖੋ ਉਹਨਾਂ ਦੇ ਉਹਨਾਂ ਦੇ ਵਿੱਚੋਂ ਪਤਾ ਚੱਲਿਆ ਵੀ ਕਿਸੇ ਦੇ ਉੱਤੇ ਪਹਿਲਾਂ ਆਲਰੇਡੀ ਦਸ ਕੇਸ ਚੱਲ ਰਹੇ ਆ, ਪੰਜ ਕੇਸ ਚੱਲ ਰਹੇ ਆ, ਚਾਰ ਕੇਸ ਚੱਲ ਰਹੇ ਆ।
ਜੀ ਦਸ ਕੇਸ ਚੱਲ
ਇਹ ਸਾਰੀਆਂ ਜਿਹੜੀਆਂ ਚੀਜ਼ਾਂ ਕਾਰਜਕਾਰੀ ਹੈ, ਇਹ ਸਰਕਾਰ ਦੇਖੋ ਕਿੰਨੀ ਨਖੇਦੀ ਨਾਲ ਕਿੰਨਾ ਗਲਤ ਸਿਸਟਮ ਹੈ।
ਹੂੰ
ਸਭ ਤੋਂ ਪਹਿਲੀ ਗੱਲ ਇਹ ਹੈ, ਲੋਕਾਂ ਦੇ ਮਨ 'ਚ ਦਹਿਸ਼ਤ ਡਰ ਇਹ ਪੈ ਗਿਆ ਕਿ ਸਰਕਾਰਾਂ ਨੇ ਨਿਯਮ ਬਣਾਏ ਹੋਏ ਆ, ਸਰਕਾਰਾਂ ਨੇ ਜਿਹੜੇ ਪੈਲਸ ਹੈਗੇ ਉਹਨਾਂ ਦੇ ਬਾਹਰ ਬੋਰਡ ਲਵਾਏ ਹੋਏ ਆ ਕਿ ਕੋਈ ਬੰਦਾ ਅਸਲਾ ਜਿਹੜਾ ਹੈਗਾ ਇਹਦੇ ਵਿੱਚ ਨਹੀਂ ਲਿਆ ਸਕਦਾ।
ਹੂੰ ਜੀ ਜੀ ਨਹੀਂ ਲਿਆ ਸਕਦਾ।
ਈਵਨ ਉਹ ਬੰਦਿਆਂ ਨੇ ਵੀ ਲਿਖਿਆ ਹੁੰਦਾ, ਖਾਲੀ ਲਿਖਿਆ ਹੀ, ਮਤਲਬ ਕਾਰਜਕਾਰੀ ਸਿਰਫ ਲਿਖਣ ਤੱਕ ਰਹਿ ਗਈ, ਅਪਲਾਈ ਨਹੀਂ ਕੀਤਾ ਜਾਂਦਾ।
ਹੂੰ ਅਪਲਾਈ ਨਹੀਂ ਕੀਤਾ ਜਾਂਦਾ।
ਦੇਖੋ ਕੋਈ ਮੈਡਮ ਕੋਈ ਮੈਟਲ ਡਿਟੈਕਟਰ ਨਹੀਂ ਲੱਗਿਆ ਹੋਇਆ ਕਿ ਕਿਹੜਾ ਬੰਦਾ ਪਿਸਟਲ ਜੇਬ 'ਚ ਪਾ ਕੇ ਜਾਂ ਕੋਈ ਇਸ ਤਰ੍ਹਾਂ ਦਾ ਕੋਈ ਕਰ ਸਕਦਾ, ਵਾਰਦਾਤ ਹੋ ਸਕਦੀ ਹੈ, ਕੁਝ ਵੀ ਹੋ ਸਕਦਾ ਕਿ ਉੱਥੇ ਸ਼ਰੀਫ ਆਦਮੀ ਕਿਸੇ ਫੈਮਿਲੀ ਜਿੱਥੇ ਇੱਕ ਖੁਸ਼ੀ ਦਾ ਮਾਹੌਲ ਹੋਵੇ, ਜਿੱਥੇ ਉਹ ਉੱਥੇ ਮਾਤਮ ਛਾ ਜਾਂਦਾ ਮਿੰਟ ਤੋਂ ਪਹਿਲਾਂ।
ਹੂੰ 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 ਹੂੰ
ਔਰ ਲੋਕਾਂ ਨੂੰ ਕਿੰਨੀ ਦਹਿਸ਼ਤ ਡਰ ਪੈਦਾ ਹੋ ਗਈ ਇਸ ਗੱਲ ਦੇ ਵਿੱਚ ਵੀ ਲੋਕੀ ਤਾਂ ਵਿਆਹ ਤੋਂ ਜਾਣ ਤੋਂ ਵੀ ਡਰਨ ਲੱਗ ਜਾਣਗੇ ਅੱਜ ਤੋਂ ਬਾਅਦ।
ਹੂੰ
ਅੱਛਾ ਦੇਖੋ, ਕੱਲ ਪਰਸੋਂ ਦੀ ਰਾਤ ਦੀ ਗੱਲ ਹੋਈ ਹੈ, ਮੈਂ ਕੱਲ ਵੀ ਕਿਸੇ ਵਿਆਹ ਫੰਕਸ਼ਨ ਕੋਈ ਉਹ ਉਸ ਗੱਲ ਦਾ ਵੀ ਕਿਸੇ ਨੂੰ ਅਸਰ ਨਹੀਂ ਹੋਇਆ ਕਿ ਸ਼ਹਿਰ ਦੇ ਵਿੱਚ ਇੱਕਦਮ ਇੰਨੀ ਜ਼ਬਰਦਸਤ ਸਖਤੀ ਸਿਕਿਉਰਿਟੀ ਲੱਗ ਗਈ ਹੋਵੇ ਕਿ ਪੁਲਿਸ ਨੂੰ ਇੰਨੀ ਮਤਲਬ ਇੰਨੀ ਜਿਹੜੀ ਆਹ ਕੰਮ ਹੋਇਆ, ਇੰਨੀ ਦਰਦਨਾਕ ਘਟਨਾ ਹੋਈ ਹੈ ਕਿ ਪੁਲਿਸ ਦੇ ਮਤਲਬ ਸਿਰ ਦੇ ਉੱਤੇ ਜੂੰ ਸਰਕ ਗਈ ਹੋਵੇ ਜਾਂ ਕੰਨਾਂ ਤੇ ਜੂੰ ਸਰਕ ਗਈ ਹੋਵੇ ਕਿ ਭਾਈ ਰਾਤੋਂ ਰਾਤ ਜਾਂ ਇਹੋ ਜਿਹੇ ਇੰਪਲੀਮੈਂਟੇਸ਼ਨ, ਇਹੋ ਜਿਹੇ ਐਲਾਨ ਕਰ ਦਿੱਤੇ ਜਾਣ ਕਿ ਭਾਈ ਜਿਹੜਾ ਬੰਦਾ ਆਪਣੇ ਦੂਸਰੇ ਜਿਹੜੇ ਪੈਲਸ ਹੈਗੇ ਆ ਕਿ ਉੱਥੇ ਮੈਟਲ ਡਿਟੈਕਟਰ ਲੱਗਣਾ ਚਾਹੀਦਾ, ਉੱਥੇ ਫੋਰਸ ਲੱਗਣੀ ਚਾਹੀਦੀ ਹੈ ਜਾਂ ਉੱਥੇ ਸਿਕਿਉਰਿਟੀ ਲੱਗਣੀ ਚਾਹੀਦੀ ਹੈ।
ਹੂੰ ਹੂੰ ਜੀ ਜੀ ਹੂੰ ਜੀ ਜੀ।
ਦੇਖੋ, ਵਿਆਹ ਸ਼ਾਦੀਆਂ ਦਾ ਵੀ ਕਿਤੇ ਰੋਜ਼ ਨਹੀਂ ਹੁੰਦੀਆਂ, ਸੀਜ਼ਨਲ ਹੁੰਦੀਆਂ, ਕਿ ਕਿਸੇ ਵੇਲੇ ਆਪਾਂ ਨੂੰ ਇਸ ਗੱਲ ਦੀ ਡਿਊਟੀ ਆਪਣੀ ਵਧਾਉਣੀ ਪੈਂਦੀ ਹੈ ਬੰਦੇ ਨੂੰ।
ਸੀਜ਼ਨਲ ਹੁੰਦੀਆਂ।
ਆਪਣੇ ਸ਼ਹਿਰ ਦੇ ਜਿਹੜੇ ਮੁਖੀਆ ਨੇ, ਕਮਿਸ਼ਨਰ ਸਾਹਿਬ ਜਿਹੜੇ ਆ, ਉਹਨਾਂ ਨੂੰ, ਸਪਨ ਸ਼ਰਮਾ ਜੀ ਨੂੰ ਇਹ ਗੱਲ ਦਾ ਧਿਆਨ ਰੱਖਣਾ ਚਾਹੀਦਾ ਕਿ ਦੇਖੋ ਕਿ ਇਹ ਰਾਤ ਦੀ ਗਸ਼ਤ ਵਧਾਉਣੀ ਚਾਹੀਦੀ ਹੈ, ਰਾਤ ਦੇ ਸਿਕਿਉਰਿਟੀ ਵਧਾਉਣੀ ਚਾਹੀਦੀ ਹੈ, ਵੀ ਕਿਸੇ ਪੈਲਸ ਦੇ ਬਾਹਰ ਆਪਾਂ ਉੱਥੇ ਸਿਕਿਉਰਿਟੀ ਲਾਈਏ, ਜਿਹੜੇ ਉੱਥੇ ਮੈਟਲ ਡਿਟੈਕਟਰ ਲਾਈਏ ਕਿ ਭਾਈ ਕੋਈ ਵੀ ਬੰਦਾ ਹੈਗਾ।
ਹੂੰ ਹੂੰ ਹੂੰ
ਤੇ ਇੰਨੀ ਕੁ ਸਖਤੀ ਲਿੱਤੀ ਲਾਈ ਜਾ ਰਹੀ ਹੈ।
ਹੂੰ
ਹੁਣ ਦੇਖੋ, ਸਰਕਾਰ ਨੇ ਭਾਵੇਂ ਬਹੁਤ ਵੱਡੀ ਹੈਡਲਾਈਨ ਦਿੱਤੀ ਜੀ ਅਸੀਂ ਉਹਨੂੰ ਸੀਲ ਕਰ ਦਿੱਤਾ, ਬਾਤ ਕੈਸਲ ਨੂੰ ਸੀਲ ਕਰਤਾ।
ਹੂੰ
ਤੁਸੀਂ ਉਹ ਬਾਤ ਕੈਸਲ ਨੂੰ ਸੀਲ ਕਰਤਾ ਜਿਹਦੇ ਤੇ ਉਹ ਜਿੱਥੇ ਮਾਤਮ ਛਾ ਗਿਆ, ਜਿੱਥੇ ਬੰਦੇ ਮਰ ਗਏ, ਪਰ ਜਿਹੜੇ ਆਉਣ ਵਾਲੇ ਫਿਊਚਰ ਤੇ ਅੱਜ ਵੀ ਵਿਆਹ ਹੈਗੇ, ਕੱਲ ਵੀ ਵਿਆਹ ਹਜੇ ਹੋ ਰਹੇ ਆ, ਅੱਗਾ ਫਿਊਚਰ 'ਚ ਵੀ ਹੋਣੇ ਆ, ਉਹਨਾਂ ਬਾਰੇ ਕੀ ਕਾਨੂੰਨ ਤੁਸੀਂ ਆਪਣੇ ਕਾਨੂੰਨ ਦੇ ਵਿੱਚ ਅਮੈਂਡਮੈਂਟ ਕਰੋ ਕਿ ਇਹਨਾਂ ਤੇ ਇੰਨੀ ਸਖਤੀ ਲਾਓ ਕਿ ਭਾਈ ਜੇ ਕਿਸੇ ਦੇ ਅੰਦਰ ਐਂਟਰੀ ਜਿਹੜੇ ਬੰਦੇ ਕੋਲ ਵੀ ਮਿਲ ਜਾਂਦੀ ਆ ਕਿ ਉਹਦਾ ਲਾਇਸੈਂਸ ਕੈਂਸਲ ਕੀਤਾ ਜਾਵੇ ਜਾਂ ਉਹਨੂੰ ਅਰੈਸਟ ਕੀਤਾ ਜਾਵੇ, ਕਿ ਬਿਨਾਂ ਮਤਲਬ ਤੋਂ ਤੁਸੀਂ ਕਿਸੇ ਵਿਆਹ ਸ਼ਾਦੀ ਜਾਂ ਪੈਲਸ ਦੇ ਵਿੱਚ ਤੁਸੀਂ ਅਸਲਾ ਨਹੀਂ ਲਿਜਾ ਸਕਦੇ।
ਹੂੰ ਹੂੰ। ਕੱਲ ਵੀ ਹੋਣੇ ਜੀ। ਹੂੰ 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 ਅਰੈਸਟ ਕੀਤਾ ਜਾਵੇ। ਹੂੰ
ਤੇ ਕਾਨੂੰਨ ਦੇ ਵਿੱਚ ਇਹੋ ਜਿਹੀ ਅਮੈਂਡਮੈਂਟ ਹੋਣੀ ਚਾਹੀਦੀ ਹੈ ਕਿ ਜਿਹਦੇ ਨਾਲ ਲੋਕਾਂ ਦਾ ਡਰ ਖਤਮ ਹੋਵੇ।
ਹੂੰ। ਜੀ ਬਿਲਕੁਲ। ਸੋ ਮਾਹੌਲ ਪੰਜਾਬ ਦਾ ਇਸ ਤਰ੍ਹਾਂ ਬਣਾਉਣਾ ਚਾਹੀਦਾ ਹੈ ਕਿ ਲੋਕ ਨੇ ਘਰਾਂ ਤੋਂ ਬਾਹਰ ਨਿਕਲਣ ਔਰ ਆਪਣੇ ਆਪ ਨੂੰ ਸੇਫ ਮਹਿਸੂਸ ਕਰ ਸਕਣ।
ਬਿਲਕੁਲ ਬਿਲਕੁਲ ਮੈਡਮ,
ਜੀ, ਸੋ ਅਗਲੇ ਵਿਸ਼ੇ ਤੇ ਵਧਦੇ ਹਾਂ ਸਰ। ਲੁਧਿਆਣਾ ਪੱਛਮੀ ਵਿਧਾਨ ਸਭਾ ਜਿਮਨੀ ਚੋਣਾਂ ਹੋਈਆਂ ਸੀ, ਉਸ ਤੋਂ ਬਾਅਦ ਵਿਧਾਇਕ ਬਣੇ ਸੀ ਸੰਜੀਵ ਅਰੋੜਾ ਜੀ ਔਰ ਮੰਤਰੀ ਵੀ ਬਣੇ ਸੀ, ਇੰਡਸਟਰੀ ਤੇ ਐਨਆਰਆਈ ਵਿਭਾਗ ਉਹਨਾਂ ਨੂੰ ਮਿਲਿਆ ਸੀ।
ਬਿਲਕੁਲ ਮੈਡਮ।
ਉਹਨਾਂ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਆ? ਕੀ ਉਹਨਾਂ ਨੇ ਕੰਮ ਕੀਤੇ ਸੀ ਜੋ ਇੰਪਲੀਮੈਂਟ ਕਰ ਰਹੇ ਨੇ?
ਦੇਖੋ, ਪਹਿਲੀ ਗੱਲ ਤਾਂ ਮੈਡਮ ਇੱਕ ਸਭ ਤੋਂ ਵਧੀਆ ਜਾਂ ਸ਼ਲਾਘਾਯੋਗ ਕੰਮ ਇਹ ਹੋਇਆ ਕਿ ਜਿਹੜਾ ਪੂਰੀ ਸਰਕਾਰ ਦੇ ਵਿੱਚ, ਆਮ ਆਦਮੀ ਪਾਰਟੀ ਦੇ ਵਿੱਚ, ਕਿ ਜਿਹੜਾ ਆਲਰੇਡੀ ਇੰਡਸਟਰੀਲਿਸਟ ਸੀਗਾ, ਕਹਿ ਲਓ ਆਪਣੀ ਇੰਡਸਟਰੀ, ਆਪਣਾ ਬਿਜ਼ਨਸਮੈਨ ਚਲਾ ਰਿਹਾ ਸੀ ਬਿਜ਼ਨਸ, ਕਿ ਉਹਨੂੰ ਉਹਦੇ ਸ਼ਲਾਘਾਯੋਗ ਡਿਪਾਰਟਮੈਂਟ ਹੀ ਦਿੱਤੇ ਗਏ, ਉਹਦੇ ਹੀ ਵਧੀਆ ਡਿਪਾਰਟਮੈਂਟ ਦਿੱਤੇ ਗਏ ਕਿ ਜਿਨ੍ਹਾਂ ਦੀ ਉਹਨੂੰ ਨੌਲੇਜ ਸੀ, ਜੀ ਐਕਸਪੀਰੀਅੰਸ ਸੀਗਾ।
ਹੂੰ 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 ਜੀ ਹੂੰ ਨੌਲੇਜ ਸੀ, ਐਕਸਪੀਰੀਅੰਸ ਸੀ। ਹੂੰ
ਦੇਖੋ, ਆਲਰੇਡੀ ਪੰਜਾਹ ਪਲੱਸ ਦੀ ਉਮਰ ਹੈ, ਜ਼ਿੰਦਗੀ ਅੱਧੀ ਨਿਕਲ ਜਾਂਦੀ ਹੈ, ਪੱਚੀ ਤੀਹ ਸਾਲ ਦਾ ਆਪਣੇ ਫੀਲਡ 'ਚ ਤਜਰਬਾ ਹੁੰਦਾ ਹੈ, ਤੇ ਉਸੇ ਤਜਰਬੇ ਦੇ ਹੀ ਉਹ ਬੰਦੇ ਕੋਲ ਡਿਪਾਰਟਮੈਂਟ ਆਉਣ, ਬੜੇ ਬੜੇ ਇੰਡਸਟਰੀਲਿਸਟ ਮਿਲਣ, ਬੜੇ ਬੜੇ ਇਨਵੈਸਟ ਕਰਨ ਵਾਲੇ ਬੰਦੇ ਮਿਲਣ, ਤੇ ਕੰਮ ਕਿਵੇਂ ਹੁੰਦਾ, ਕਿਹੜੀ ਕਿਹੜੀ ਪ੍ਰੋਬਲਮ ਹੈ ਵਪਾਰੀਆਂ ਨੂੰ, ਕਿੱਥੇ ਕਿੱਥੇ ਦਿੱਕਤ ਹੋ ਰਹੀ ਹੈ ਲੋਕਾਂ ਨੂੰ, ਪਾਵਰ ਦਾ ਵੀ ਉਹਨਾਂ ਨੂੰ ਦੇਖੋ ਡਿਪਾਰਟਮੈਂਟ ਦੇ ਦਿੱਤਾ, ਮਿਨਿਸਟਰੀ ਪਾਵਰ ਦੀ ਵੀ ਉਹਨਾਂ ਕੋਲ ਹੀ ਆਵੇ।
ਹੂੰ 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 ਜੀ ਜੀ।
ਲੋਕਾਂ ਨੂੰ ਕਿੱਥੇ ਦਿੱਕਤ ਆ ਰਹੀ ਹੈ, ਲੋਕਾਂ ਨੂੰ ਤਾਰਾਂ ਦੀ ਦਿੱਕਤ ਆ ਰਹੀ ਸੀ, ਉਹ ਲੋਕਾਂ ਨੂੰ ਵੋਲਟੇਜ ਪੂਰੀ ਨਹੀਂ ਮਿਲ ਰਹੀ ਸੀ, ਲੋਕਾਂ ਦੇ ਘਰੇ ਮੀਟਰਾਂ ਦੀ ਦਿੱਕਤ ਪਰੇਸ਼ਾਨੀ ਸੀ, ਉਹ ਕਈ ਚੀਜ਼ਾਂ ਜਿਹੜੀਆਂ ਹੈਗਾ ਸੰਜੀਵ ਅਰੋੜਾ ਜੀ ਨੇ ਆਪਣੇ ਡਿਪਾਰਟਮੈਂਟ ਦੇ ਵਿੱਚ ਆਪਣੇ ਅੰਡਰ ਲੈ ਕੇ ਉਹਨਾਂ ਦੀ ਚੇਂਜਸ ਕੀਤੀਆਂ।
ਹੂੰ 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 ਹੂੰ
ਬਹੁਤ ਸਾਰੇ ਇਹੋ ਜਿਹੇ ਸ਼ਲਾਘਾਯੋਗ ਕੰਮ ਕੀਤੇ ਆ ਕਿ ਜਿਹੜੇ ਲੋਕਾਂ ਨੂੰ ਨਜ਼ਰ ਆਣੇ ਸ਼ੁਰੂ ਹੋ ਗਏ।
ਹੂੰ
ਮੈਂ ਦਿਨੋਂ ਦਿਨ ਉਹਨਾਂ ਦੀ ਜਿਹੜੀ ਡਿਵੈਲਪਮੈਂਟ ਹੈ ਜਿਹੜੀ ਉਹ ਕਰ ਰਹੇ ਨੇ, ਉਹਨਾਂ ਨੂੰ ਵੀ ਇਸ ਚੀਜ਼ ਦੀ ਵਧਾਈ ਦਿੰਦਾ ਵੀ ਤੁਸੀਂ ਬਹੁਤ ਇਮਾਨਦਾਰੀ ਨਾਲ ਬਹੁਤ ਵਧੀਆ ਕੰਮ ਕਰ ਰਹੇ ਹੋ।
ਹੂੰ ਹੂੰ
ਔਰ ਇਹ ਕੰਮ ਜਿਹੜੇ ਹੈਗੇ ਕਿ ਇਹ ਅਰੋੜਾ ਸਾਹਿਬ ਇਦਾਂ ਹੀ ਹੋਣੇ ਚਾਹੀਦੇ ਆ, ਇਹ ਨਹੀਂ ਹੋਣਾ ਚਾਹੀਦਾ ਕਿ ਨਵਾਂ ਨਵਾਂ ਬੰਦੇ ਕੋਲ ਡਿਪਾਰਟਮੈਂਟ ਆਇਆ ਹੈਗਾ ਵੀ ਭਾਵੇਂ ਹਜੇ ਚਾਰ ਛੇ ਮਹੀਨੇ ਹੀ ਹੋਏ ਹੋਣ ਤੇ ਤੁਸੀਂ ਨਵਾਂ ਨਵਾਂ ਕਰਕੇ ਦਿਖਾ ਦਿਓ ਤੇ ਬਾਅਦ ਵਿੱਚੋਂ ਢਿੱਲੇ ਪੈ ਜਾਓ ਜਾਂ ਚੁੱਪ ਕਰਕੇ ਬਹਿ ਜਾਓ, ਜਾਂ ਤੁਸੀਂ ਇਸ ਤਰ੍ਹਾਂ ਦਾ ਦਿਖਾਵਾ ਦਿਖਾਓ ਲੋਕਾਂ ਨੂੰ ਦਿਖਾ ਰਿਹਾ ਕਿ ਭਾਈ ਆਉਣ ਵਾਲੀ ਸਾਲ ਬਾਅਦ ਸਾਡੀ ਸਰਕਾਰ ਆ ਰਹੀ ਹੈ ਤੇ ਸ਼ਾਇਦ ਤੁਹਾਨੂੰ ਇਹਦਾ ਦੇਖੋ, ਤੁਸੀਂ ਅੱਜ ਇਸ ਸਰਕਾਰ 'ਚ ਹੈਗੇ ਹੋ, ਕੱਲ ਨੂੰ ਪਤਾ ਨਹੀਂ ਇਸ ਸਰਕਾਰ 'ਚ, ਆਮ ਆਦਮੀ ਪਾਰਟੀ 'ਚ, ਇਸ ਪਾਰਟੀ 'ਚ ਕਿੰਨੀ ਦੇਰ ਤੁਸੀਂ ਹੈਗੇ ਹੋ ਜਾਂ ਕਿੰਨੀ ਦੇਰ ਦੂਜੀ ਪਾਰਟੀ 'ਚ ਜਾਣਾ ਹੈ।
ਹੂੰ ਜੀ। ਚੁੱਪ ਕਰ। ਹੂੰ ਹੂੰ ਹੂੰ
ਸਾਨੂੰ ਜਾਂ ਪਬਲਿਕ ਨੂੰ ਜਾਂ ਲੋਕਾਂ ਨੂੰ, ਵੋਟਰਾਂ ਨੂੰ ਇਹ ਨਹੀਂ ਪਤਾ।
ਹੂੰ
ਵੋਟਰਾਂ ਨੂੰ ਘੱਟੋ ਘੱਟ ਤੁਹਾਡੇ ਪਰਸਨਲ ਲੈਵਲ ਦਾ ਇਹ ਪਤਾ ਲੱਗ ਰਿਹਾ ਕਿ ਸੰਜੀਵ ਅਰੋੜਾ ਜੀ ਵਧੀਆ ਕੰਮ ਕਰ ਰਹੇ ਨੇ, ਉਹ ਵੈਲ ਕੁਆਲੀਫਾਈਡ ਨੇ, ਉਹਨਾਂ ਨੂੰ ਇਹਨਾਂ ਚੀਜ਼ਾਂ ਦੀ ਨੌਲੇਜ ਹੈ।
ਹੂੰ ਹੂੰ
ਔਰ ਇੱਕ ਸਰਕਾਰ ਕੋਈ ਵੀ ਆ ਜਾਵੇ, ਹੋ ਸਕਦਾ ਤੁਸੀਂ ਕੱਲ ਨੂੰ ਦੂਜੀ ਸਰਕਾਰ 'ਚ ਵੀ ਬੈਠੇ ਹੋਵੋ, ਕੋਈ ਵੱਡੀ ਗੱਲ ਨਹੀਂ ਹੈਗੀ।
ਜੀ ਜੀ
ਮੇਰਾ ਕੰਮ ਕਹਿਣ ਦਾ ਮਤਲਬ ਸਿਰਫ ਇੱਕੋ ਹੀ ਹੈਗਾ ਕਿ ਤੁਸੀਂ ਆਪਣੀ ਕਾਰਜਕਾਰੀ ਵਧੀਆ ਕਰ ਰਹੇ ਹੋ ਔਰ ਇਹੀ ਜਿਹੜੀ ਕਾਰਜਕਾਰੀ ਤੁਸੀਂ ਵਧੀਆ ਕਰ ਰਹੇ ਹੋ, ਇਹ ਕਾਰਜਕਾਰੀ ਲੋਕਾਂ ਨੂੰ ਬੜੀ ਅੱਛੀ ਲੱਗ ਰਹੀ ਹੈ।
ਹੂੰ
ਔਰ ਲੋਕੀ ਬੜੇ, ਅਸੀਂ ਬੜੇ ਆਪਣੇ ਲੋਕਾਂ ਦੇ ਵਿਊ ਲਏ ਆ, ਲੋਕਾਂ ਪਬਲਿਕਲ ਵਿਊ ਲਏ, ਤੁਹਾਡੇ ਬਾਰੇ ਬੜੇ ਲੋਕਾਂ ਨੂੰ ਪੁੱਛਿਆ ਕਿ ਭਾਈ ਸੰਜੀਵ ਅਰੋੜਾ ਜੀ, ਜਿਹੜਾ ਕਿ ਪੰਜਾਬ ਸਰਕਾਰ ਨੇ ਕਿਹਾ ਸੀਗਾ ਕਿ ਭਾਈ ਜਦੋਂ ਅਰੋੜਾ ਸਾਹਿਬ ਸਾਡੇ ਇੱਥੇ ਵੈਸਟ ਜ਼ੋਨ ਤੋਂ ਜਿੱਤ ਜਾਣਗੇ, ਅਸੀਂ ਉਹਨਾਂ ਨੂੰ ਮੰਤਰੀ ਬਣਾਵਾਂਗੇ, ਔਰ ਮੰਤਰੀ ਬਣਾ ਕੇ ਉਹਨਾਂ ਨੂੰ ਲੋਕੀ ਅੱਛਾ ਸਮਝ ਰਹੇ ਆ, ਚੰਗਾ ਸਮਝ ਰਹੇ ਆ ਕਿ ਜੋ ਇਹਨਾਂ ਨੂੰ ਬਣਾਇਆ ਤੇ ਉਹ ਕਾਰਜਕਾਰੀ 'ਚ ਆਪਣੀ ਸਕਸੈਸ ਕਰਕੇ ਲੋਕਾਂ ਨੂੰ ਦੇ ਰਿਹਾ।
ਹੂੰ ਹੂੰ ਹੂੰ
ਤੁਸੀਂ ਦੇਖੋ, ਬਹੁਤ ਸਾਰਾ ਈ ਇਨਵੈਸਟ ਦੇ ਵਿੱਚ ਤੁਸੀਂ ਬਹੁਤ ਸਾਰੀਆਂ ਪਾਰਟੀਆਂ ਮਿਲਾਤੀਆਂ, ਬਾਹਰੋਂ ਫੋਰਨ ਦੇ ਵਿੱਚ ਵੀ ਬਾਹਰ ਜਾ ਕੇ ਆਏ ਹੋ, ਉੱਥੋਂ ਇਨਵੈਸਟਮੈਂਟ ਵਾਸਤੇ। ਇੱਥੇ ਹੁਣ ਦੇਖੋ, ਸੁਣਨ ਚ ਆਇਆ ਵੀ ਦਸ ਦਿਨ ਵਾਸਤੇ ਆਪਣਾ ਭਗਵੰਤ ਮਾਨ ਜੀ ਵੀ ਜਾਪਾਨ ਜਾ ਰਹੇ ਨੇ ਇੱਥੇ ਪੰਜਾਬ ਦੇ ਵਿੱਚ ਇਨਵੈਸਟਮੈਂਟ ਵਾਸਤੇ।
ਜੀ
ਦੇਖੋ, ਕਈ ਬੜੇ ਵਧੀਆ ਸ਼ਲਾਘਾਯੋਗ ਤੁਸੀਂ ਕੰਮ ਕਰ ਰਹੇ ਹੋ ਔਰ ਉਸ ਕੰਮਾਂ ਦੇ ਨਾਲ ਨਾਲ ਸਰਕਾਰ ਨੂੰ ਚਲਾਉਣ ਵਾਸਤੇ ਸਰਕਾਰ ਜਿਹੜੀ ਹੈਗੀ ਆ ਦੋ ਤਿੰਨ ਬੰਦਿਆਂ ਨਾਲ ਨਹੀਂ ਚੱਲਦੀ, ਸਰਕਾਰ ਦੇ ਬਾਕੀ ਬੰਦੇ ਵੀ ਪੂਰੀ ਇਮਾਨਦਾਰੀ ਨਾਲ ਲੋਕਾਂ ਨਾਲ ਮਿਲ ਕੇ, ਲੋਕਾਂ ਦੀਆਂ ਪ੍ਰੋਬਲਮਾਂ ਸਮਝ ਕੇ, ਉਸ ਪ੍ਰੋਬਲਮਾਂ ਨੂੰ ਦੇਖਦੇ ਹੋਏ ਇਹ ਕੰਮ ਕਰਨੇ ਚਾਹੀਦੇ ਆ।
ਹੂੰ ਜੀ ਜੀ ਹੂੰ ਹੂੰ
ਔਰ ਮੈਂ ਫਿਰ ਇੱਕ ਵਾਰੀ ਸੰਜੀਵ ਅਰੋੜਾ ਜੀ ਨੂੰ ਵਧਾਈ ਦਿੰਦਾ ਵਾਂ, ਤੁਸੀਂ ਜਿਹੜੇ ਪਾਵਰ ਦੇ ਕੰਮ ਕਰ ਰਹੇ ਹੋ, ਜਿਹੜੇ ਆਪਣੇ ਇੰਡਸਟਰੀ ਡਿਪਾਰਟਮੈਂਟ ਦੇ, ਤੁਸੀਂ ਕੱਲ ਇੱਕ ਪਰਸੋਂ ਤੁਸੀਂ ਹੋਰ ਇੱਕ ਐਲਾਨ ਕਰਾਇਆ ਜਿਹੜਾ ਬਹੁਤ ਸ਼ਾਨਦਾਰ, ਉਹ ਵੀ ਬੜਾ ਸ਼ਲਾਘਾਯੋਗ ਹੈ ਕਿ ਜਿਹੜੀਆਂ ਸੁਸਾਇਟੀਆਂ ਹੈਗੀਆਂ ਉਹਨੂੰ ਆਰਟੀਆਈ ਦੇ ਦਾਇਰੇ 'ਚ ਲਿਆਤਾ, ਕਿ ਉਹ ਪਹਿਲਾਂ ਲੋਕੀ ਦੇਖੋ ਉੱਥੇ ਕਿੰਨਾ ਕੁਝ ਠੱਗੀਆਂ ਮਾਰੀ ਜਾ ਰਹੇ ਸੀ, ਕਿੰਨਾ ਕੁਝ ਲੋਕੀ ਹਨੇਰੇ 'ਚ ਕੰਮ ਕਰੀ ਜਾ ਰਹੇ ਸੀ, ਸੁਸਾਇਟੀਆਂ ਦੇ ਵਿੱਚ ਕਈ ਮਤਲਬ ਪੰਗੇ ਨਿਕਲ ਰਹੇ ਸੀ, ਲੋਕਾਂ ਨੂੰ ਐਟ ਐਗਜ਼ੀਕਿਊਸ਼ਨ ਦੇ ਟਾਈਮ ਉਹ ਪੂਰੀ ਪ੍ਰਾਪਤੀ ਨਹੀਂ ਮਿਲਦੀ ਸੀਗੀ, ਕਿ ਜਿਹੜੀ ਤੁਸੀਂ ਉੱਥੇ ਆਰਟੀਆਈ ਦੇ ਅੰਡਰ ਲਿਆ ਕੇ ਉਹਨਾਂ ਨੂੰ ਲੋਕਾਂ ਨੂੰ ਇੱਕ ਚੀਜ਼ ਦਾ ਬਹੁਤ ਬੈਨੀਫਿਟ ਦਵਾਇਆ।
ਹੂੰ
ਔਰ ਇਹ ਜਿਹੜੀ ਹੈਗੀ ਕੰਮ, ਇਹ ਲੋਕੀ ਵੀ ਇਸ ਚੀਜ਼ ਦੇ ਤੁਹਾਨੂੰ ਵਧਾਈ ਦਿੰਦੇ ਪਏ ਆ। ਅਸੀਂ ਬੜੇ ਲੋਕਾਂ ਨੂੰ ਪੁੱਛਿਆ ਤੇ ਇਸ ਚੀਜ਼ਾਂ ਨਾਲ ਵੀ ਮੈਂ ਤੁਹਾਨੂੰ ਇਸ ਚੀਜ਼ ਦਾ ਮੈਂ ਵੀ ਵਧਾਈ ਦਿੰਦਾ ਵਾਂ।
ਹੂੰ।
ਹਾਂਜੀ।
ਸੋ ਬਿਲਕੁਲ ਇਹ ਸੀ ਚਰਚਾ ਦਾ ਵਿਸ਼ਾ ਜਿਸ ਦੇ ਵਿੱਚ ਅਸੀਂ ਗੱਲ ਕੀਤੀ ਹੈ ਪੰਜਾਬ ਦੇ ਮੁੱਦਿਆਂ ਬਾਰੇ, ਔਰ ਜੇਕਰ ਤੁਸੀਂ ਕੋਈ ਵੀ ਆਪਣੀ ਰਾਏ ਸਾਡੇ ਨਾਲ ਸਾਂਝੀ ਕਰਨਾ ਚਾਹੁੰਦੇ ਹੋ, ਸਾਡੇ ਕਮੈਂਟਸ ਬਾਕਸ 'ਚ ਮੈਸੇਜ ਕਰ ਸਕਦੇ ਹੋ। ਇਸ ਦੇ ਲਈ ਹੁਣ ਮੈਨੂੰ ਇਜਾਜ਼ਤ, ਧੰਨਵਾਦ।